ਹਾਲਾਂਕਿ ਮੈਂ ਤਾਂ ਐਵੇਂ ਵੀ ਕਹਿਣਾ, ਜੇ ਮੇਰੀ ਘਰ ਦੇ ਨਾਲ ਵੀ ਗੱਲ, ਮੈਂ ਕਿਹਾ ਮੇਰੇ ਤੋਂ ਠੇਕਾ ਲੈ ਲਓ ਤੁਸੀਂ। ਹੁਣ ਠੇਕਾ ਮੈਂ ਇਕੱਲਾ ਹੀ ਭਾਈ ਹਾਂ, ਦੇਖੋ।
ਓਕੇ,
ਲਾ ਲਓ ਵੀ ਯੂਰੀਆ ਵੀ ਨਹੀਂ ਪਾਉਂਦੇ ਬੂਟਿਆਂ 'ਚ ਆਪਾਂ, ਡਾਇਆ ਆਪਾਂ ਨਹੀਂ ਪਾਉਂਦੇ, ਆਹ ਜਿਹੜਾ ਪੈਸਟੀਸਾਈਡ ਆ ਇਹ ਤਾਂ ਦੂਰ ਦੀ ਗੱਲ ਆ।
ਠੀਕ ਹੈ, ਦੂਰ ਦੀ ਗੱਲ ਹੈ।
ਉਹ ਜਿਹਨੇ ਉਰੋਂ ਕੋਲੋਂ ਦੀ ਲੰਘਣਾ ਉਹਨੇ ਕਹਿਣਾ ਯਾਰ ਆਹ ਤਾਂ ਨਹੀਂ ਹੁੰਦਾ ਉਰੇ। ਕਾਰਨ ਇੱਕ ਤਾਂ ਇਹ ਆ ਬਈ ਜਿਹੜਾ ਪੰਛੀ ਹੁੰਦੇ ਨੇ ਨਾ ਉਹ ਬੜੇ ਸਿਆਣੇ ਹੁੰਦੇ ਨੇ, ਉਹ ਜਿਹੜੇ ਫਲ ਵਾਲੇ ਬੂਟੇ ਤੇ ਨਹੀਂ ਆਲਣਾ ਬਣਾਉਂਦੇ ਉਹ ਤੈਨੂੰ ਕਰਦੇ ਨੇ ਸਾਰਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਸੋ ਵੀ ਗੋਹੇ ਤੇ ਪਾਣੀ ਮਾਰਿਆ ਚੱਲ ਨਾਲੀ ਚ, ਮਤਲਬ ਐਵੇਂ ਪ੍ਰਤੀ ਉਹ ਲੋਕ ਤਾਂ ਮੰਨ ਲਓ ਇਦਾਂ ਦੇ ਨਹੀਂ ਹੋਣਗੇ।
ਹਾਂ ਹਾਂ, ਇਹ ਚੀਜ਼ ਨੂੰ ਲੈ ਕੇ, ਐਨਵਾਇਰਮੈਂਟ ਨੂੰ ਲੈ ਕੇ ਉਹ ਥੋੜ੍ਹੀ ਕੌਂਸ਼ੀਅਸ ਨੇ। ਕੋਈ ਜੇ ਆਇਲ ਕੰਪਨੀ ਆ ਉੱਥੇ ਦੀ, ਉਹ ਇੰਨਾ ਵੀ ਆਪਣਾ ਪੋਲਿਊਸ਼ਨ ਛੱਡ ਰਹੀ ਹੈ ਐਨਵਾਇਰਮੈਂਟ 'ਚ, ਤਾਂ ਉਹਦੇ ਵਿਰੁੱਧ ਪ੍ਰੋਟੈਸਟ ਕੀਤਾ ਜਾਂਦਾ। ਪੂਰੇ ਕਰਦੇ ਨੇ, ਪ੍ਰੋਟੈਸਟ ਕਰਦੇ ਨੇ ਲੋਕ, ਸੜਕਾਂ 'ਤੇ ਪੈ ਜਾਂਦੇ ਨੇ, ਆਪਦੇ ਆਪ ਨੂੰ ਗੂੰਦ ਲਾ ਕੇ ਸੜਕਾਂ 'ਤੇ ਚੰਬੜ ਜਾਂਦੇ ਨੇ।
ਲੋਕ ਸਵਾਲ ਕਰਦੇ ਨੇ।
ਉਹ ਜਦੋਂ ਉਹਨਾਂ ਨੇ ਜੋ ਫਲਸਫਾ ਕੱਢਣਾ ਕੈਨੇਡਾ ਵਾਲਿਆਂ ਨੇ, ਉਹ ਆਸਟ੍ਰੇਲੀਆ ਵਾਲਿਆਂ ਨੂੰ ਦਿਖ ਜਾਣਾ, ਕਿਉਂਕਿ ਕਿਤੇ ਨਾ ਕਿਤੇ ਚੀਜ਼ਾਂ ਸੇਮ ਹੀ ਨੇ।
ਹੂੰ
ਉਹ ਅੱਗੇ ਜੇ ਚੱਲ ਰਿਹਾ ਕੈਨੇਡਾ, ਕਿਉਂਕਿ ਆਪਣੀ ਪੰਜਾਬੀ ਕੌਮ ਉੱਥੇ ਬਹੁਤ ਹਾਂ ਤੀਜੀ ਪੀੜ੍ਹੀ ਆ ਉਹਨਾਂ ਦੀ, ਇੱਧਰ ਅਜੇ ਪਹਿਲੀ ਚੱਲਦੀ ਆ।
ਜ਼ਿਆਦਾ
ਉਹਨਾਂ ਨੇ ਹੁਣ ਜਦ ਦੇਖਣਾ ਵੀ ਤੀਜੀ ਪੀੜ੍ਹੀ ਕਿੰਨੀ ਕੁ ਔਖੀ ਆ, ਧੀਆਂ ਪੁੱਤਾਂ ਤੋਂ ਲੈ ਕੇ ਜਾਂ ਹੋਰ ਨਸ਼ਿਆਂ ਤੋਂ ਲੈ ਕੇ, ਫਿਰ ਉਹਨਾਂ ਨੇ ਕੁਛ ਨਾ ਕੁਛ ਤਾਂ ਸੋਚਣੀ ਆ ਵੀ ਜਾਣੇ ਤਾਂ ਇਹ ਵੀ ਉੱਧਰ ਨੂੰ ਹੀ ਨੇ, ਹਾਂ ਵੀ ਇੱਧਰ ਠੀਕ ਆ।
ਮਤਲਬ ਵਾਪਸੀ ਹੋਣੀ।
ਫਿਰ ਜੱਖਣਾ ਵੱਢ ਰਹੇ ਨੇ ਲੋਕ, ਹਟਦੇ ਨਹੀਂ ਹੈਗੇ ਵੀ ਜਿਵੇਂ ਧੂੰ ਅੱਗਾਂ ਲੱਗਦੀਆਂ ਨੇ, ਪਾਣੀ ਦੀ ਇੰਨੀ ਬਰਬਾਦੀ ਆ, ਬਿਨਾਂ ਗੱਲ ਤੋਂ ਗੋਹੇ ਦੇ ਉੱਤੇ ਪਾਣੀ ਐ ਨਾਲੀਆਂ 'ਚ ਮਾਰੀ ਜਾਂਦੇ ਨੇ, ਸ਼ੁੱਧ ਪਾਣੀ ਪੀਣ ਵਾਲਾ।
ਹੂੰ
ਅਤੇ ਵੀ ਮੈਨੂੰ ਐਵੇਂ ਲੱਗਦਾ ਵੀ ਉਹਨਾਂ ਤੋਂ ਮੈਨੂੰ ਨਾ ਫਿਰ ਖਿਝ ਚੜ੍ਹਨ ਲੱਗ ਗਈ ਚੀਜ਼ਾਂ ਤੋਂ। ਮੈਂ ਕਿਹਾ ਯਾਰ ਉਹ ਬੰਦਿਆਂ 'ਚ ਚੱਲੀਏ, ਉਹ ਫਾਈਟ ਔਰ ਫਲਾਈਟ ਵਾਲਾ ਕੰਮ ਆ ਜਾਂਦਾ ਵੀਰੇ ਇੱਕ। ਜਾਂ ਤਾਂ ਤੁਸੀਂ ਫਾਈਟ ਕਰੋ ਲੋਕਾਂ ਨਾਲ, ਜਾਂ ਕਹੋ ਵੀ ਉਰੋਂ ਭੱਜੋ, ਇਹਨਾਂ ਨੇ ਨਾ ਆਪਦੇ ਜੋਗਰਾ ਰਹਿਣ ਦੇਣਾ ਨਾ ਮੇਰੇ ਜੋਗਰਾ ਰਹਿਣ ਦੇਣਾ।
ਹੂੰ
ਤਾਂ ਮੈਨੂੰ ਐਂ ਲੱਗਦਾ ਮੇਰਾ ਸੁਨੇਹਾ ਹੋਰ ਜਿਹੜੀ ਆਵਾਮ ਆ ਆਪਣੀ, ਹੋਰ ਯੂਥ ਆ ਆਪਣਾ ਜਿਹੜਾ ਦੇਖ ਰਿਹਾ ਵੀ ਬਾਹਰ ਕੰਨੀ ਨੂੰ, ਵੀ ਆਹ ਉਰੇ ਵਾਲੀਆਂ ਸਮੱਸਿਆਵਾਂ ਤੁਸੀਂ ਛੱਡ ਕੇ ਜੇ ਬਾਹਰ ਭੱਜ ਭੱਜ ਕੇ ਤੁਸੀਂ ਸੌਖੇ ਹੋ ਜਾਓਗੇ ਤਾਂ ਹੋ ਨਹੀਂ ਪਾਉਂਗਾ।
ਹੂੰ ਸਤਿ ਸ਼੍ਰੀ ਅਕਾਲ ਦੋਸਤੋ, Alfaaz ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਖੜੇ ਹਾਂ ਅੱਜ ਘੱਗੇ ਦੇ ਇੱਕ ਨਾਲ ਲੱਗਦੇ ਖੇਤ ਦੇ ਵਿੱਚ ਆ। ਤੁਸੀਂ ਝੋਪੜੀ ਦੇਖ ਸਕਦੇ ਹੋ ਵੀਰੇ, ਝੋਪੜੀ ਦਿਖਾ ਦਿਓ ਇੱਕ। ਇਹ ਇੱਕ ਖੇਤ ਦੇ ਵਿੱਚ ਇੱਕ ਵੀਰ ਨੇ ਝੋਪੜੀ ਬਣਾਈ ਹੈ ਤੇ ਬਾਕੀ ਸਾਰੀ ਗੱਲਬਾਤ ਦੱਸਦੇ ਹਾਂ ਤੁਹਾਨੂੰ। ਗੱਲਬਾਤ ਇਹ ਹੈ ਵੀ ਜਿਵੇਂ ਜਿਵੇਂ ਮਨੁੱਖ ਨੇ ਤਰੱਕੀ ਕੀਤੀ ਹੈ, ਵਿਕਸਿਤ ਹੋਇਆ ਮਨੁੱਖ, ਤਾਂ ਨਾਲ ਦੀ ਨਾਲ ਬਹੁਤ ਸਾਰੀਆਂ ਅਲਾਮਤਾਂ ਵੀ ਲੈ ਕੇ ਆਉਂਦਾ ਰਿਹਾ। ਜਿਵੇਂ ਜਿਵੇਂ ਖੇਤੀ ਦੇ ਵਿੱਚ ਵਿਕਾਸ ਕੀਤਾ ਮਨੁੱਖ ਨੇ ਤੇ ਨਾਲ ਦੇ ਨਾਲ ਜ਼ਹਿਰਾਂ ਵਰਗੀਆਂ ਪੈਸਟੀਸਾਈਡ ਹੋਰ ਸਮਾਨ ਜਿਹੜਾ ਵਿੱਚ ਆਇਆ, ਉਹਦੇ ਨਾਲ ਮਨੁੱਖ ਨੂੰ ਬਿਮਾਰੀਆਂ ਦਾ ਸਾਹਮਣਾ ਵੀ ਕਰਨਾ ਪਿਆ।
ਪਰ ਮਨੁੱਖ ਕੁਦਰਤੀ ਖੇਤੀ ਤੋਂ ਦੂਰ ਹੁੰਦਾ ਗਿਆ ਤੇ ਨਾਲ ਦੇ ਨਾਲ ਹੋਰ ਬਹੁਤ ਸਾਰੀਆਂ ਜਿਹੜੀਆਂ ਭੈੜੀਆਂ ਚੀਜ਼ਾਂ ਮਨੁੱਖ ਦੇ ਨੇੜੇ ਲੱਗਦੀਆਂ ਗਈਆਂ, ਬਿਮਾਰੀਆਂ ਦੇ ਰੂਪ ਦੇ ਵਿੱਚ ਕਹਿ ਲਓ, ਕੈਂਸਰ ਵਰਗੀਆਂ ਚੀਜ਼ਾਂ, ਬੀਪੀ ਵਰਗੀ ਚੀਜ਼ਾਂ, ਹੋਰ ਬਹੁਤ ਸਾਰੀਆਂ। ਪਰ ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਨੌਜਵਾਨ ਮੁੰਡੇ ਹੁਣ ਐਵੇਂ ਦੇ ਨੇ ਜਿਹੜੇ ਕੁਦਰਤੀ ਖੇਤੀ ਵੱਲ ਜੁੜਦੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਬਾਈ ਗੁਰਪ੍ਰੀਤ ਹੈ ਘੱਗੇ ਦਾ, ਜੋ ਰਹਿੰਦਾ ਭਾਵੇਂ ਬਾਹਰਲੇ ਮੁਲਕ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਹੈ, ਪਰ ਉਹਦਾ ਆਪਣੇ ਪੰਜਾਬ ਦੇ ਨਾਲ ਮੋਹ, ਆਪਦੀ ਮਿੱਟੀ ਦੇ ਨਾਲ ਮੋਹ ਇੱਥੇ ਉਹਨੂੰ ਜੋੜ ਕੇ ਰੱਖਦਾ ਹੈ। ਬਾਈ ਸਾਡੇ ਨਾਲ ਗੱਲਬਾਤ ਕਰ ਲੈਂਦੇ ਆ ਬਾਈ ਗੁਰਪ੍ਰੀਤ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰੇ, ਠੀਕ ਠਾਕ ਹੋ?
ਠੀਕ ਠਾਕ ਐਨ ਵਧੀਆ।
ਮੈਂ ਇੱਥੇ ਦੱਸਣਾ ਚਾਹੁੰਦਾ ਬਾਈ ਸਾਰੇ ਦਰਸ਼ਕਾਂ ਨੂੰ ਵੀ ਬਾਈ ਨੇ ਪਹਿਲਾਂ ਇਹ 2 ਕਿੱਲੇ ਦਿਖਾ ਦਿਓ। ਇਹ 2 ਕਿੱਲੇ ਬਾਈ ਨੇ ਬਾਗ ਲਾਇਆ, ਵਿੱਚੇ ਅਮਰੂਦ ਹੈ, ਵਿੱਚੇ ਹੋਰ ਕਈ ਤਰ੍ਹਾਂ ਦੇ ਫਲ ਪੌਦੇ ਲਾਏ ਹੋਏ ਨੇ। ਕੁਦਰਤੀ ਖੇਤੀ ਕਰਨ ਵੱਲ ਨੂੰ ਇਹਨੇ ਸ਼ੁਰੂਆਤ ਕੀਤੀ ਸੀ ਤੇ ਗ੍ਰੀਨ ਘੱਗਾ ਨਾਂ ਦਾ ਇਹ ਇੱਕ ਕਲੱਬ ਵੀ ਚਲਾਉਂਦੇ ਨੇ। ਨਾਲ ਸੱਤੀ ਬਾਈ ਹੋਰੀ ਨੇ, ਬਾਈ ਹੋਰ ਵੀਰ ਖੜੇ ਨੇ, ਗੱਲਬਾਤ ਵੀ ਉਹਨਾਂ ਨਾਲ ਕਰ, ਸੁੱਖੀ ਵੀਰ ਹੋਰੀ ਨੇ, ਗੱਲਬਾਤ ਕਰ ਲਾਂਗੇ। ਇਹਨਾਂ ਨੇ ਪਹਿਲ ਕੀਤੀ ਸੀ ਦਰਖਤ ਲਾਉਣ ਦੀ ਤੇ ਘੱਗੇ ਇਲਾਕੇ ਦੇ ਵਿੱਚ ਗ੍ਰੀਨ ਘੱਗਾ ਦੇ ਨਾਂ ਦੇ ਉੱਤੇ ਜਿਹੜਾ ਇਹਨਾਂ ਦਾ ਕਲੱਬ ਚੱਲਦਾ, ਇਲਾਕੇ ਦੇ ਵਿੱਚ ਬਹੁਤ ਸਾਰੇ ਦਰਖਤ ਵੀ ਇਹਨਾਂ ਨੇ ਲਾਏ ਨੇ। ਤੇ ਬਾਈ ਗੁਰਪ੍ਰੀਤ ਨੇ 2 ਕਿੱਲੇ ਵਾਹਣ ਜਿਹੜਾ ਪਹਿਲਾਂ ਇਹ ਅਮਰੂਦ ਤੇ ਹੋਰ ਜਿਹੜੀ ਚੀਜ਼ਾਂ ਨਾਲ ਲਾਈਆਂ ਨੇ, ਕੁਦਰਤੀ ਖੇਤੀ ਵੱਲ ਬੰਦਾ ਇਹ ਆਇਆ, ਕਹਿੰਦਾ ਜਿਹੜੀ ਮੈਂ ਖੇਤੀ ਕਰਨੀ ਆ ਉਹ ਕੁਦਰਤੀ ਜੋ ਖੇਤੀ ਹੁੰਦੀ ਹੈ ਉਹਦੇ ਵੱਲ ਲੋਕਾਂ ਨੂੰ ਆਪਾਂ ਜਿਹੜੀ ਚੀਜ਼ ਉਹ ਦਿਖਾਉਣੀ ਆ। ਵੀਰੇ ਗੁਰਪ੍ਰੀਤ, ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਕੋਲ ਵਾਹਣ ਸਾਰਾ ਕਿੰਨਾ ਵੀਰੇ?
ਪੂਰੇ ਤਕਰੀਬਨ ਲਾ ਲਓ ਵੀ ਘੱਗੇ 'ਚ ਮੇਰੇ ਕੋਲੇ 21 ਕਿੱਲੇ ਵਾਹਣ ਆ ਜੀ।
21 ਕਿੱਲੇ ਵਾਹਣ?
ਹਾਂਜੀ ਹਾਂ।
ਤੇ 21 ਦੇ ਵਿੱਚੋਂ ਪਹਿਲਾਂ ਕਿੰਨਾ ਤੁਸੀਂ ਜਿਹੜੀ ਕੁਦਰਤੀ ਖੇਤੀ ਕਰਨ ਦੀ ਮੰਨ ਲਓ ਗੱਲ ਕਰਦੇ ਹੋ, ਜਿਹੜਾ ਬਾਗ ਲਾਇਆ ਕਹਿ ਲਓ ਜਾਂ ਤੁਸੀਂ ਜੰਗਲ ਲਾ ਰਹੇ ਹੋ, ਤਾਂ ਉਹ ਪਹਿਲਾਂ ਕਿੰਨਾ ਸੀ?
ਪਹਿਲਾਂ ਤਾਂ ਜੀ ਜ਼ੀਰੋ ਸੀ। ਆਪਾਂ ਫਿਰ ਮੈਂ 2022 ਚ ਜਦੋਂ ਆਇਆ ਆਸਟ੍ਰੇਲੀਆ ਤੋਂ, ਹਨਾ।
ਤੁਸੀਂ ਆਸਟ੍ਰੇਲੀਆ ਰਹਿੰਦੇ ਹੋ?
ਹਾਂ, ਆਸਟ੍ਰੇਲੀਆ ਰਹਿੰਦੇ ਹਾਂ ਜੀ।
ਪੀਆਰ ਹੋ?
ਹਾਂਜੀ, ਪੀਆਰ ਆ। 2016 ਤੋਂ, 16 ਚ ਗਿਆ ਸੀ ਮੈਂ। ਤੇ ਚਲੋ, ਜੋ ਵੀ ਕਾਰਨ ਰਹੇ ਹੈ ਨਾ ਜਾਣ ਦੇ, ਪਰ ਫਿਰ ਵੀ ਇੱਕ ਅਟੈਚਮੈਂਟ ਜਿਹੀ ਹੁੰਦੀ ਆ। ਉੱਥੇ ਵੀ ਯਾਰਾਂ ਦੋਸਤਾਂ ਨਾਲ ਗੱਲਾਂ ਕਰਦੇ ਆ, ਤਾਂ ਉਹ ਸਾਰੇ ਪੰਜਾਬ ਦੇ ਚਿੰਤਕ ਨੇ।
ਠੀਕ ਹੈ।
ਕੁਛ ਨਾ ਕੁਛ ਉਹ ਸੋਚਦੇ ਨੇ ਵੀ ਅਸੀਂ ਐਵੇਂ ਚੰਗਾ ਕਰੀਏ ਜਾਂ ਐਵੇਂ ਚੰਗਾ ਕਰੀਏ। ਤਾਂ ਮਤਲਬ ਮੈਂ ਕੀ ਫੀਲ ਕਰਿਆ, ਮੈਂ ਕਿਹਾ ਗੱਲਾਂ ਬਹੁਤ ਹੁੰਦੀਆਂ ਨੇ, ਪਰ ਕਰਨੀ ਨਹੀਂ ਹੈਗੀ ਉਨੀ, ਬੰਦੇ ਕਰਕੇ ਨਹੀਂ ਓਨਾ ਰਾਜੀ ਹੈਗੇ।
ਵੀ ਮੈਂ ਸੋਸ਼ਲ ਮੀਡੀਆ ਤੇ ਹੈਗਾ।
ਹਾਂ, ਸੋਸ਼ਲ ਮੀਡੀਆ ਤੇ ਆਪਸ ਚ ਵਾਧੂ ਆ, ਪਰ ਜਦੋਂ ਗਰਾਊਂਡ ਤੇ ਆ ਕੇ ਕੋਈ ਡੱਕਾ ਵੀ ਤੋੜਨਾ, ਉਹ ਤੋੜਦੇ ਨਹੀਂ ਹੈਗੇ।
ਠੀਕ ਹੈ।
ਹਾਂ, ਵੀ ਪ੍ਰੈਕਟੀਕਲ ਕੁਛ ਵੀ ਨਹੀਂ ਕਰਦੇ।
ਪ੍ਰੈਕਟੀਕਲ ਨਹੀਂ ਕੁਛ ਹੁੰਦਾ ਹੈਗਾ।
ਤੇ ਫਿਰ ਮਤਲਬ ਮੈਂ ਆਪਦੇ ਆਪ ਨਾਲ ਲਾ ਲਓ ਵੀ ਜੋ ਵੀ ਗੱਲਬਾਤ ਕਰੀ, ਤਾਂ ਮੈਂ ਕਿਹਾ ਵੀ ਕੁਛ ਨਾ ਕੁਛ ਰਕਬਾ ਵੀ ਆਪਾਂ ਬਾਗਬਾਨੀ ਨੂੰ ਦਈਏ।
ਠੀਕ ਹੈ।
ਜਿਵੇਂ ਸੋਸ਼ਲ ਮੀਡੀਆ ਤੇ ਵੀਡੀਓ ਸੁਣਨੀ, ਲੋਕਾਂ ਦੇ ਵੀ ਲਾ ਲਓ ਵੀ ਲੱਖਾਂ ਹੀ ਸੁਝਾਅ ਨੇ, ਹਨਾ, ਵੀ ਐਵੇਂ ਕਰੋ, ਐਵੇਂ ਕਰੋ। ਬਹੁਤ ਇੱਕ ਵੀ ਇਹਨਾਂ ਨੇ ਕਨਫਿਊਜ਼ਨ ਦਾ ਮਾਹੌਲ ਬਣਾਇਆ ਹੋਇਆ ਵੀ ਹਰ ਇੱਕ ਦੀ ਗੱਲ ਅੱਡ ਆ।
ਤਾਂ ਚਲੋ ਜੋ ਵੀ ਜਿੰਨੀ ਕੁ ਇਨਫੋਰਮੇਸ਼ਨ ਮਿਲੀ, ਮਿਲ ਮਿਲਾ ਕੇ ਫਿਰ ਆਪਾਂ ਨੇ ਉਰੇ ਨਾਖਾਂ ਦਾ ਬਾਗ ਲਾਇਆ।
ਨਾਖਾਂ ਦਾ?
ਹਾਂਜੀ, ਨਾਖਾਂ ਤੇ ਬੱਬੂ ਕੋਸ਼ੇ ਦਾ, ਤੇ ਵਿੱਚ ਅਮਰੂਦ ਵੀ ਆਪਾਂ ਲਾਏ ਨੇ ਹੁਣ।
ਜਿਹੜਾ ਤੁਸੀਂ ਇਹ ਲਾਇਆ ਹੋਇਆ ਗੱਬੂ ਗੋਸ਼ੇ ਤੇ ਨਾਖਾਂ ਤੇ ਅਮਰੂਦ ਸਾਰੇ ਰਲਮਾ ਲਾਇਆ ਹੋਇਆ, ਇਹ ਕਿੰਨਾ ਵਾਹਣ ਹੈ?
ਤੇ ਅਮਰੂਦ, ਹਾਂ ਹਾਂ, ਰਲਵਾਂ ਲਾਇਆ ਹੋਇਆ। ਇਹ 2 ਕਿੱਲੇ ਨੇ ਜੀ।
2 ਕਿੱਲੇ ਵਾਹਣ।
ਹਾਂ, 2022 ਚ ਲਾਏ ਨੇ ਆਪਾਂ।
2022 ਚ। ਤੇ ਨਾਲ ਖੇਤੀ ਕੁਝ ਹੋਰ ਵੀ ਕਰ ਰਹੇ ਹੋ ਵਿੱਚ?
22 ਚ ਸ਼ੁਰੂਆਤ ਕਰੀ, ਇੱਕ 23 ਦੇ ਸ਼ੁਰੂ ਚ ਕਰਿਆ, ਮਤਲਬ ਆਪਾਂ ਲੱਗੇ ਨੇ ਇਹ ਬੂਟੇ।
ਠੀਕ ਹੈ।
ਤੇ ਜਿਵੇਂ ਯੂਨੀਵਰਸਿਟੀ ਦੱਸਦੀ ਆ, ਸਾਰਾ ਆਪਾਂ ਉਵੇਂ ਕਰ ਕਰਾ ਕੇ ਲਾਇਆ। ਤੇ ਵਿੱਚ ਆਪਾਂ ਪਹਿਲਾਂ ਜਿਵੇਂ ਮੂੰਗੀ ਬੀਜੀ ਤਾਂ ਮੂੰਗੀ ਵੱਢ ਲਈ ਥੋੜ੍ਹਾ ਬਹੁਤਾ, ਫਿਰ ਹੌਲੀ ਹੌਲੀ ਲਾ ਲਓ ਵੀ ਕੀ ਮਤਲਬ ਜਿਵੇਂ ਜਿਵੇਂ ਤੁਸੀਂ ਵੱਢਦੇ ਹੋ ਚੀਜ਼ ਦੇ ਵਿੱਚ ਤੁਹਾਨੂੰ ਪਤਾ ਲੱਗਦਾ ਵੀਰੇ।
ਨਹੀਂ, ਫਿਰ ਤੁਹਾਨੂੰ ਬਾਈ ਕਿ ਕਈਆਂ ਨੇ ਰੋਕਿਆ ਨਹੀਂਗਾ ਵੀ ਤੂੰ ਆਪਣੀ ਜ਼ਮੀਨ ਖਰਾਬ ਕਰ ਰਿਹਾ ਹੈ, ਵੀ ਤੇ ਜਿਵੇਂ ਲੋਕਾਂ ਦੀ ਧਾਰਨਾ ਹੁੰਦੀ ਹੈ ਵੀ ਇਹ ਚੋਂ ਕੀ ਨਿਕਲੂਗਾ, ਤੂੰ ਫਲਾਂ ਫੁਲਾਂ ਚੋਂ ਕੀ ਕੱਢੇਗਾ, ਤੂੰ ਖੇਤੀ ਖਰਾਬ ਕਰ ਰਿਹਾ, ਜ਼ਮੀਨ ਖਰਾਬ ਕਰ ਰਿਹਾ।
ਹਾਂ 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 ਹਾਂ। ਨਹੀਂ, ਬਹੁਤ ਸੁਣਨ ਨੂੰ ਵਾਧੂ ਮਿਲਦਾ ਵੀਰੇ, ਬਹੁਤ ਮਿਲਦਾ।
ਹਾਂ, ਥੋੜਾ ਨੇੜੇ ਹੋ ਜਾਓ ਥੋੜਾ। ਹਾਂਜੀ,
ਸੋਸ਼ਲ ਪ੍ਰੈਸ਼ਰ ਆਪਣੇ ਤੇ ਪਾਇਆ ਜਾਂਦਾ।
ਠੀਕ ਹੈ। ਹਾਂ,
ਹਾਲਾਂਕਿ ਮੈਂ ਤਾਂ ਐਵੇਂ ਵੀ ਕਹਿਣਾ, ਜੇ ਮੇਰੀ ਘਰ ਦੇ ਨਾਲ ਵੀ ਗੱਲ, ਮੈਂ ਕਿਹਾ ਮੇਰੇ ਤੋਂ ਠੇਕਾ ਲੈ ਲਓ ਤੁਸੀਂ ਹੁਣ ਠੇਕਾ, ਮੈਂ ਇਕੱਲਾ ਹੀ ਭਾਈ ਹਾਂ ਦੇਖੋ, ਇਹਨਾਂ ਨੂੰ ਪੈਸਾ ਨਹੀਂ ਚਾਹੀਦਾ ਉਰੇ।
ਓਕੇ। ਅੱਛਾ ਅੱਛਾ, ਮੰਮੀ ਡੈਡੀ ਕਹਿੰਦੇ ਵੀ ਤੂੰ ਕੀ ਕਰਦਾ ਹੈ?
ਹਾਂ, ਵੀ ਕਾਹਤੋਂ ਤੈਨੂੰ ਪਈ ਕੀ ਆ ਫੇਰ।
ਠੀਕ ਹੈ।
ਪਰ ਫਿਰ ਵੀ ਉਹਨਾਂ ਨੇ ਸਾਥ ਦਿੱਤਾ ਹਨਾ। ਹੋਰ ਵੀ ਆਲੇ ਦੁਆਲੇ ਵਾਲੇ ਜਿਵੇਂ ਵੀ ਉਰੋਂ ਲੰਘਦੇ ਨੇ, ਹੁਣ ਆਹ ਨਾਲ ਦੇ ਠੇਕੇਦਾਰ ਨੇ, ਉਹਨਾਂ ਨੇ ਖੜ ਕੇ ਕਹਿਣਾ।
ਹੂੰ ਹੂੰ
ਹੁਣ ਆਪਾਂ ਕੋਈ ਦਵਾਈ ਲਾ ਲਓ ਵੀ ਯੂਰੀਆ ਵੀ ਨਹੀਂ ਪਾਉਂਦੇ ਬੂਟਿਆਂ 'ਚ ਆਪਾਂ, ਡਾਇਆ ਆਪਾਂ ਨਹੀਂ ਪਾਉਂਦੇ, ਆਹ ਜਿਹੜਾ ਪੈਸਟੀਸਾਈਡ ਆ ਇਹ ਤਾਂ ਦੂਰ ਦੀ ਗੱਲ ਆ।
ਠੀਕ ਹੈ, ਦੂਰ ਦੀ ਗੱਲ ਆ।
ਉਹ ਜਿਹਨੇ ਉਰੋਂ ਕੋਲੋਂ ਦੀ ਲੰਘਣਾ ਉਹਨੇ ਕਹਿਣਾ ਯਾਰ ਆਹ ਤਾਂ ਨਹੀਂ ਹੁੰਦਾ ਉਰੇ, ਹਰ ਇੱਕ ਨੇ ਐਂ ਕਹਿ ਕੇ ਜਾਣਾ ਵੀ ਇਹ ਤਾਂ ਨਹੀਂ ਹੁੰਦਾ।
ਹਾਂ, ਬਸ ਉਹ ਧਾਰਨਾ ਜਿਹੜੀ ਬਣ ਗਈ ਲੋਕਾਂ ਦੀ, ਮੰਨ ਲਓ ਬਣੀ ਹੋਈ ਹੈ, ਵਿੱਚੋਂ ਨਿਕਲਣਾ ਕੁਛ ਨਹੀਂ।
ਹਾਂ, ਨਿਕਲਣਾ ਕੁਛ ਨਹੀਂ ਆ। ਫੇਰ ਵੀ ਦੇਖੋ ਆ ਹੁਣ 1.5 ਕੁ ਸਾਲ ਦਾ ਬਾਗ ਆ ਆਪਣਾ, ਠੀਕ ਖੜੇ ਨੇ ਬੂਟੇ।
ਹੂੰ
ਕੋਈ ਇਹ ਲਾ ਲਓ ਵੀ ਜਿਹੜੇ ਆ ਹੁਣ ਲਾ ਲਓ ਆ ਫਲ ਚੱਕਿਆ ਹੋਇਆ ਪਰਸੀਮੋਨ ਦਾ ਬੂਟਾ।
ਆਜੋ ਆਪਾਂ ਦੇਖ ਵੀ ਲੈਂਦੇ ਹਾਂ, ਆਜੋ।
ਹਾਂ, ਇਹਨੇ ਹੁਣ ਲਾ ਲਓ ਵੀ ਇਹ ਸਾਲ ਕੁ ਦਾ ਬੂਟਾ, ਇਹਨੇ ਵਾਧੂ ਫਲ ਚੱਕਿਆ ਤੇ ਪਰ ਹੁਣ ਅਸੀਂ ਕੀ ਕਰਦੇ ਆ, ਤੋੜ ਕੇ ਸੁੱਟ ਦਿੰਦੇ ਆ, ਇੱਕ ਦੋ ਫਲ ਰੱਖਿਆ ਹੋਇਆ ਜਿਵੇਂ।
ਹਾਂ ਹਾਂ, ਨਾਲ ਦੀ ਨਾਲ ਗੱਲਬਾਤ ਕਰਦੇ ਹਾਂ। ਹੂੰ ਫਲ ਚੱਕਿਆ ਵੀ ਜਦੋਂ ਵੱਡਾ ਹੋਈ ਜਾਊਗਾ ਤਾਂ ਫਲ ਹੋਰ ਹੋਰ ਲੈ ਲਾਂਗੇ।
ਤੇ ਹਾਂ, ਜਦੋਂ ਬੂਟੇ ਦੀ ਗਰੋਥ ਵਧੀਆ ਹੋਊਗੀ ਫਿਰ ਆਪਾਂ ਇਹ ਤੋਂ ਫਲ ਲੈਣ ਲੱਗਾਂਗੇ।
ਵੀਰੇ ਮੈਂ ਦੋਸਤੋ ਇੱਥੇ ਥੋੜੀ ਜਿਹੀ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਮੇਨ ਮਕਸਦ ਬਾਈ ਦਾ ਇਹ ਹੈ ਵੀ ਕੁਦਰਤੀ ਖੇਤੀ ਜਿਹੜੀ ਬਿਨਾਂ ਜ਼ਹਿਰ ਤੋਂ ਖੇਤੀ ਹੈ, ਉਹਦੇ ਨਾਲ ਜੁੜਨਾ ਇਹਦਾ ਮਕਸਦ ਹੈ ਵੀ ਨਾਲ ਜੰਗਲ ਵੀ ਹੋਵੇ, ਮਤਲਬ ਕਿਸਮ ਦੇ ਪੌਦੇ ਵੀ ਹੋਣ ਤੇ ਨਾਲ ਦੂਜੀ ਖੇਤੀ ਵੀ ਹੋਵੇ।
ਹਾਂ, ਹਾਂਜੀ ਹਾਂ, ਮੈਂ ਹੁਣ ਉਹੀ ਗੱਲ ਤੇ ਆ ਰਿਹਾ। ਚਲੋ ਅਸੀਂ ਬਾਗ ਲਾਇਆ, ਬਾਗ ਦੇ ਵਿੱਚ ਮੈਨੂੰ ਜਦੋਂ ਮੈਂ ਹੋਰ ਪੜ੍ਹਾਈ ਕਰੀ ਖੇਤੀਬਾੜੀ ਬਾਰੇ ਵੀ ਆਪਾਂ ਕੁਦਰਤੀ ਖੇਤੀ ਕਿਹੋ ਜਿਹੀ ਹੋਣੀ ਚਾਹੀਦੀ ਆ, ਤਾਂ ਉਹਦੇ ਵਿੱਚ ਜਿਹੜੇ ਆਪਣੇ ਵਿਰਾਸਤੀ ਰੁੱਖ ਨੇ ਉਹਨਾਂ ਦਾ ਮਹੱਤਵ ਨਿਕਲ ਕੇ ਆਉਂਦਾ।
ਹੂੰ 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 ਹੂੰ
ਉਹਨਾਂ ਬਿਨਾਂ ਆਪਣੀ ਕੁਦਰਤੀ ਖੇਤੀ ਹੋ ਨਹੀਂ ਸਕਦੀ ਵੀਰੇ।
ਅੱਛਾ, ਠੀਕ ਹੈ,
ਹਾਂ, ਜੇ ਤੁਸੀਂ ਕੁਦਰਤੀ ਖੇਤੀ ਕਰਨੀ ਹੈ ਨਾ, ਵੀ ਜਿਹੋ ਜਿਹਾ ਈਕੋਸਿਸਟਮ ਪਹਿਲਾਂ ਦੀ ਆਪਣਾ ਉਹੋ ਜਿਹਾ ਤੁਸੀਂ ਦੁਬਾਰੇ ਬਣਾਉਣਾ, ਤਾਂ ਤੁਹਾਨੂੰ ਰਵਾਇਤੀ ਰੁੱਖ ਚਾਹੀਦੇ ਹੀ ਚਾਹੀਦੇ ਨੇ, ਸਰਦਾ ਨਹੀਂ ਉਹਨਾਂ ਬਿਨਾਂ।
ਠੀਕ ਹੈ। ਵੀ ਜੇ ਤੁਸੀਂ ਕਹੋ ਵੀ ਇਕੱਲੇ ਵਾਹਣ ਦੇ ਵਿੱਚ ਬਿਨਾਂ ਕੁਦਰਤੀ ਖੇਤੀ ਕਰ ਲਈ, ਉਹ ਨਹੀਂ ਹੋਣੀ, ਵੀ ਨਾਲ ਤੁਹਾਨੂੰ ਦਰਖਤ ਵੀ ਉਵੇਂ ਦੇ ਚਾਹੀਦੇ ਨੇ।
ਹਾਂ ਹਾਂ, ਉਹ ਹਾਂ ਹਾਂ ਹਾਂ, ਦਰਖਤ ਤੁਹਾਨੂੰ ਚਾਹੀਦੇ ਨਹੀਂ, ਮੁੱਢਾ ਇਹ ਤੁਹਾਡਾ ਲਾ ਲਓ।
ਅੱਛਾ।
ਹਾਂ, ਕਿਉਂ? ਕਿਉਂਕਿ ਉਹਨਾਂ ਨੇ ਤੁਹਾਡੀ ਮਿੱਟੀ ਨੂੰ ਜੋ ਤੱਤ ਦੇਣੇ ਨੇ ਅਸਲ ਉਹਨਾਂ ਨੇ ਦੇਣੇ ਨੇ। ਨਾਈਟ੍ਰੋਜਨ ਫਿਕਸ ਕਰਨੀ ਆ ਉਹਨਾਂ ਨੇ ਕਰਨੀ ਆ।
ਹੂੰ
ਜਿਹੜੇ ਤੁਹਾਡੇ ਪੰਛੀ ਉਰੋਂ ਉੱਜੜ ਕੇ ਚੱਲ ਗਏ, ਲਾ ਲਓ ਵੀ ਉਹਨਾਂ ਦੀਆਂ ਬਿੱਠਾਂ 'ਚ ਅਮਨ ਮੱਤਾ ਡਾਇਆ ਹੁੰਦਾ, ਉਹ ਤੁਹਾਡੀ ਸਾਰੇ ਉਹ ਤੁਹਾਨੂੰ ਦੁਬਾਰੇ ਰਿਵਾਈਵ ਕਰਨੀ ਪਊਗੀ।
ਹੂੰ ਹਾਂ,
ਤੇ ਦੁਬਾਰੇ ਜੋ ਵੀ ਆਪਦੀ ਮਿੱਟੀ 'ਚ ਤੁਹਾਡੇ ਸੂਖਮ ਜੀਵ ਨੇ, ਉਹਨਾਂ ਨੂੰ ਵੀ ਉਹ ਤੁਹਾਡੇ ਰੁੱਖਾਂ ਨੇ ਸਪੋਰਟ ਕਰਨੀ ਆ। ਤੇ ਉਹ ਸਾਰਾ ਤੁਹਾਨੂੰ ਚਾਹੀਦਾ, ਤਾਂ ਕਰਕੇ ਰੁੱਖਾਂ ਦੀ ਮਹੱਤਤਾ ਬਹੁਤ ਜ਼ਿਆਦਾ ਆ।
ਵੀ ਆਪਾਂ ਨੂੰ ਲੋੜ ਹੈ, ਲੋੜ ਹੈ।
ਹਾਂ। ਹਾਂਜੀ ਹਾਂ, ਲੋੜ ਤੋਂ ਵੀ ਵੱਧ ਹਾਂ।
ਬਾਈ ਸੱਤੀ ਮੈਨੂੰ ਦੱਸ ਰਿਹਾ ਸੀਗਾ ਵੀ ਬਾਈ ਤੁਸੀਂ ਮੰਨ ਲਓ ਇਹ 2 ਕਿੱਲਿਆਂ ਤੋਂ ਵਾਹਣ ਹੋਰ ਵੀ ਕਹਿੰਦੇ ਵੀ 4-5 ਕਿੱਲੇ ਤੁਸੀਂ ਹੋਰ ਵੀ ਮੰਨ ਲਓ ਇੱਧਰ ਲੈ ਕੇ ਆ ਰਹੇ ਹੋ।
4 ਕਿੱਲੇ ਆਪਾਂ ਸੋਚ ਰਹੇ ਹਾਂ ਕਨਸੈਪਟ। ਅਸੀਂ ਵੀਰੇ ਗਏ ਆ ਔਰ ਇੱਕ ਆਪਣਾ ਰਵੀ ਬਰਨਾਲਾ ਤੋਂ ਨੇ ਬਾਈ ਰਵੀ ਆ ਉਹਨਾਂ ਦਾ ਨਾਮ, ਉਹ ਵੀ ਲਾ ਲਓ ਵੀ ਕੁਦਰਤੀ ਖੇਤੀ ਕਰਦੇ ਨੇ, ਉਹ ਜੰਗਲ ਦੀ ਖੇਤੀ ਕਰਦੇ ਨੇ, ਉਹਨਾਂ ਨੂੰ ਤਕਰੀਬਨ ਹੋ ਗਏ 14-15 ਸਾਲ।
ਠੀਕ ਹੈ।
ਤਾਂ ਉਹਨਾਂ ਕੋਲੇ ਵੀ ਗਏ, ਉਹਨਾਂ ਨੇ ਫਿਰ ਐਂ ਦੱਸਿਆ ਵੀ ਰੁੱਖ ਆਪਦੇ ਜਿਹੜੇ ਉਹ ਨੇ ਮੇਨ, ਇਹ ਜ਼ਰੂਰ ਲਾਓ। ਤੇ ਚਲੋ ਹੋਰ ਵੀ ਕਈਆਂ ਦੇ ਮਾਡਲ ਦੇਖੇ, ਮਾਡਲ ਬਹੁਤ ਨੇ, ਪਰ ਲਾ ਲਓ ਵੀ ਉਹੀ ਲਾ ਲਓ ਵੀ ਲੋੜ ਇਹਦੀ ਆਪਣੇ ਰਵਾਇਤੀ ਰੁੱਖਾਂ ਦੀ ਕਰਕੇ ਫਿਰ ਅਸੀਂ ਹੁਣ ਜੋ ਪਲਾਨ ਬਣਾਇਆ ਹੈ ਨਾ, ਤਾਂ ਅਸੀਂ ਬਾਉਂਡਰੀ ਦੇ ਉੱਤੇ ਜਿਵੇਂ ਆਪਦੇ ਰੁੱਖ ਰਵਾਇਤੀ ਰੁੱਖ ਲਾਉਣੇ ਨੇ ਬਾਉਂਡਰੀ ਦੇ ਉੱਤੇ ਚਾਰੇ ਕਿੱਲਿਆਂ ਦੀ, ਤੇ ਫਿਰ ਕਿੱਲੇ ਕਿੱਲੇ ਦੇ ਉੱਤੇ ਵੀ ਲਾਉਣੇ ਨੇ, ਤੇ ਫਿਰ ਅੱਧੇ ਅੱਧੇ ਕਿੱਲੇ ਤੇ ਲਾਈਨਾਂ ਲਾਉਣੀਆਂ ਨੇ ਆਪਾਂ ਲੰਮੀਆਂ, ਫਿਰ ਆਪਾਂ ਅੱਧੇ ਅੱਧੇ ਕਿੱਲੇ ਦੇ ਕਿਆਰੇ ਰੱਖ ਲਾਂਗੇ।
ਅੱਛਾ, ਵੀ ਨਾਲ ਤੁਸੀਂ, ਅੱਛਾ, ਠੀਕ ਹੈ, ਠੀਕ ਹੈ, ਯਾਨੀ ਵਿੱਚ ਤੁਸੀਂ ਆਪਣੀ ਖੇਤੀ ਕਰੋਗੇ, ਤੇ ਆਲੇ ਦੁਆਲੇ ਜਿਹੜੇ ਰੁੱਖ ਨੇ ਆਪਣੇ ਰਵਾਇਤੀ ਰੁੱਖ ਨੇ, ਹਨਾ, ਉਹ ਲਾਉਂਦੇ
ਵਿੱਚ ਖੇਤੀ ਕਰਾਂਗੇ ਉਹ ਉਹਨਾਂ ਨੂੰ ਸਪੋਰਟ ਦੇਣਗੇ ਜੀ। ਹੁਣ ਹਾਂਜੀ ਹਾਂ, ਜੇ ਹੁਣ ਆਪਾਂ ਕਹਿ ਦਈਏ ਵੀ ਕੱਲੀ ਕਣਕ ਦਾ ਆਪਾਂ ਛਿੱਟਾ ਦੇ ਕੇ ਕੁਦਰਤੀ ਕਣਕ ਆਪਾਂ ਕੱਢ ਲਈ, ਉਹ ਅਸਲ 'ਚ ਐਂ ਹੋ ਜਾਂਦਾ ਵੀਰੇ, ਉਹ ਵਾਹਣ 'ਚੋਂ ਆਪਾਂ ਕੱਢ ਕੇ ਲੈ ਜਾਂਦੇ ਚੀਜ਼, ਵਾਹਣ ਦੇ ਵਿੱਚ ਪੈਂਦਾ ਨਹੀਂ। ਹਾਂ, ਤੱਤ ਉਹ ਦੁਬਾਰੇ ਪੈਂਦੇ ਨਹੀਂ ਹੈਗੇ। ਤੇ ਇੱਕ ਹੁਣ ਕ੍ਰੌਪ ਰੋਟੇਸ਼ਨ ਪਹਿਲਾਂ ਹੁੰਦੀ ਸੀ ਆਪਣੇ, ਤਾਂ ਜ਼ਮੀਨਾਂ ਬਹੁਤ ਤਗੜੀਆਂ ਸੀ, ਹੁਣ ਕ੍ਰੌਪ ਰੋਟੇਸ਼ਨ ਨਹੀਂ ਰਹੀ। ਤੇ ਉਹ ਇੱਕ ਤਾਂ ਲਾ ਲਓ ਵੀ ਇੱਕ ਤਾਂ ਜੀਰੀ ਛੱਡਾਂਗੇ ਲਾਉਣੀ, ਹਨਾ, ਜਾਂ ਜੀਰੀ ਛੱਡਾਂਗੇ ਫਿਰ ਹੋਰ ਕਈ ਜਿਵੇਂ ਰਾਗੀ ਹੋ ਗਈ, ਕੋਦਰਾ ਹੋ ਗਿਆ ਜਾਂ ਜੌਂ ਹੋ ਗਏ, ਇੱਧਰ ਨੂੰ ਵੀ ਆਵਾਂਗੇ। ਹਾਂ, ਤੇ ਉਹ ਲਾ ਲਓ ਵੀ ਮਿਕਸ ਕਰਕੇ ਲਾਇਆ ਕਰਾਂਗੇ। ਫਿਰ ਜਿਹੜੀ ਕਣਕ ਆ ਆਪਣੀ, ਕਣਕ ਵੀ ਕਿਸੇ ਵਾਹਣ 'ਚ ਕਦੇ ਕਣਕ ਲਾਉਣੀ ਹੈ ਜਾਂ ਹਨਾ ਇੱਕ ਸੀਜ਼ਨ 'ਚ ਕਿੱਥੇ, ਹਾਂ, ਬਦਲਵੀਂ ਲਾਓ, ਹੋਰ ਫਸਲਾਂ ਜਿਹੜੀਆਂ ਹੋਰ ਲਾਓ। ਤੇ ਵਿੱਚ ਹੋਰ ਕੀ ਹੋਊਗਾ, ਉਹ ਜਿਹੜੇ ਦਰਖਤ ਹੋਣਗੇ ਆਪਣੇ ਰਵਾਇਤੀ ਰੁੱਖ ਹੋਣਗੇ, ਉਹ ਆਪਾਂ ਨੂੰ ਪੱਤਿਆਂ ਦੇ ਰੂਪ 'ਚ ਖਾਦ ਦੇਣਗੇ ਜਾਂ ਉਹਨਾਂ ਉੱਤੇ ਜੋ ਵੀ ਜੀਵਨ ਆਊਗਾ। ਜਿਹੜੇ ਆਪਣੇ ਫਲਦਾਰ ਨੇ ਜਿਵੇਂ ਜਾਮਣ ਹੋ ਗਈ, ਅੰਬ ਹੋ ਗਿਆ, ਇਹ ਵੀ ਰਵਾਇਤੀ ਰੁੱਖ ਨੇ, ਇਹ ਇਹਨਾਂ ਤੋਂ ਆਪਾਂ ਜੜੀਆਂ ਬੂਟੀਆਂ ਵਾਲੇ ਦਰਖਤ ਹੋ ਗਏ ਵਾਧੂ, ਇਹ ਉਹੋ ਜਿਹੀਆਂ ਚੀਜ਼ਾਂ ਆਪਾਂ ਨੂੰ ਦੇਣਗੇ। ਤਾਂ ਇੱਕ ਲਾ ਲਓ ਵੀ ਉਹ ਬਾਈ ਵੀ ਇਹੀ ਗੱਲ ਕਹਿੰਦਾ ਸੀ ਵੀ ਖੇਤੀ ਆ ਨਾ ਜਿਹੜੀ ਇੱਕ ਜੀਵਨ ਜੀਣ ਦੀ ਜਾਂਚ ਆ ਆਪਣੀ। ਖੇਤੀ ਕੋਈ ਬਹੁਤਾ ਤੁਹਾਨੂੰ ਐ ਵੀ ਧੰਦਾ ਹਾਂ, ਵਪਾਰ ਬਣਾ ਲਿਆ, ਪਰ ਇਹ ਵਪਾਰ ਦੇ ਰੂਪ 'ਚ ਤੁਸੀਂ ਕੁਝ ਖਾਸ ਖੱਟ ਨਹੀਂ ਸਕਦੇ ਇਹ 'ਚ।
ਵਪਾਰ ਬਣਾ ਲਿਆ ਲੋਕਾਂ ਨੇ। ਵਪਾਰ ਕਰ ਰਹੇ ਹੋ ਠੀਕ ਹੈ, ਪਰ ਸਿਹਤ ਨਾਲ ਵੀ ਖਿਲਵਾੜ ਹੋ ਰਿਹਾ ਨਾ।
ਉਹ ਲੈ ਦੇ ਕੇ ਗੱਲ ਤਾਂ ਉੱਥੇ ਹੀ ਆ ਰਹੀ ਹੈ।
ਉੱਥੇ ਆ ਗਈ ਨਾ, ਸਿਹਤ ਨਾਲ ਖਿਲਵਾੜ।
ਮੈਂ ਵੀਰੇ ਅੱਜ ਹੀ ਗੱਲ ਕਰਦੇ ਕਰਦੇ ਮੈਂ ਚਾਰ ਪੰਜ ਬੰਦਿਆਂ ਤੋਂ ਲਾ ਲਓ ਵੀ ਕਿਸੇ ਤੋਂ ਮੌਤ ਦੀ ਖਬਰ ਸੁਣ ਲਈ, ਕਿਸੇ ਤੋਂ ਕੈਂਸਰ ਦੀ, ਕਿਸੇ ਨੂੰ, ਮਨ ਬਹੁਤ ਖਰਾਬ ਹੁੰਦਾ।
ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ। ਮੇਨ ਤਾਂ ਮਕਸਦ, ਮੇਨ ਜਿਹੜਾ ਕਾਰਨ ਉਹ ਇਹੀ ਹੋਇਆ ਵੀ ਆਪਾਂ ਪੈਸਟੀਸਾਈਡ ਵੱਲ ਨੂੰ ਜ਼ਿਆਦਾ ਪਹੁੰਚ ਗਏ ਜ਼ਹਿਰਾਂ ਬਹੁਤ ਜ਼ਿਆਦਾ, ਰੇਆਂ ਸਪਰੇਆਂ ਬਹੁਤ, ਤੇ ਜਿਹੜਾ ਦਰਖਤ ਸੀ ਵੱਢ ਲਿਆ ਸਾਰਾ।
ਹਾਂਜੀ ਹਾਂ।
ਸਾਰਾ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਕਿੱਥੇ ਦਰਖਤ ਕੋਈ ਹੈਗਾ? ਨਿਗਾਹ ਬਹੁਤ ਘੱਟ ਆ।
ਹਾਂ, ਦਿਖਦਾ ਨਹੀਂ। ਕੋਈ ਮੋਟਰ ਹੋਊਗੀ ਉੱਥੇ ਦਰਖਤ ਨਹੀਂ, ਦਰਖਤ ਨਹੀਂ ਹੈਗਾ।
ਹਾਂ, ਪਹਿਲਾਂ ਕੋਈ ਟਿੱਬੇ ਹੁੰਦੇ ਸੀਗੇ, ਵਾਹਣ ਉੱਚੇ ਨਾ, ਕੋਈ ਦਰਖਤ ਹੋਣੇ, ਹੁਣ ਉਹ ਸਾਰੇ ਖਤਮ ਕਰ ਲਏ ਆਪਾਂ।
ਹਾਂਜੀ ਹਾਂ।
ਤੇ ਨਾਲ ਉਹਨਾਂ ਦੇ ਜਿਹੜੇ ਪੰਛੀ ਸੀਗੇ, ਉਹ ਵੀ ਮੁੱਕ ਗਏ, ਉਹ ਵੀ ਚਲੇ ਗਏ।
ਹਾਂਜੀ, ਉਹ ਵੀ ਚਲੇ ਗਏ। ਇਹ ਤਾਂ ਹੀ ਬਸ ਮੇਨ ਇਹੀ ਆ ਜੀ। ਹੁਣ ਮੈਂ ਕਈ ਵਾਰੀ ਇਹ ਹੁਣ ਦੱਸਦੇ ਹੋਏ ਵੀ ਸੰਗ ਜੀ ਲਾ ਦੀ, ਅਗਲਾ ਪੁੱਛਦਾ ਕਿਉਂ, ਉਹ ਟੀਚਰ ਮੰਨਦੇ ਨਹੀਂ ਵੀ ਇਹ ਕਰਦਾ ਕੀ ਆ, ਹੈ ਕਰ ਕੀ ਆ।
ਟੀਚਰ ਮੰਨਦੇ ਕਰਦਾ ਕੀ ਆ। ਹਾਂ ਹਾਂ, ਬਿਲਕੁਲ ਬਿਲਕੁਲ।
ਇਹ ਹੁਣ ਉਹਨੂੰ ਦੱਸਣ ਲੱਗੇ, ਪਰ ਆਪਾਂ ਤਾਂ ਇਹੀ ਕਿਹਾ। ਹੁਣ ਜਿਵੇਂ ਮੈਂ ਬਾਹਰ ਜਾ ਕੇ ਬਸ ਗਿਆ ਇੱਕ ਤਰ੍ਹਾਂ, ਤੇ ਹੋਰ ਲੋਕਾਂ ਦੇ ਲੱਖਾਂ ਧੀਆਂ ਪੁੱਤ ਬਾਹਰ ਜਾ ਕੇ ਬਸ ਗਏ, ਕਿਉਂ?
ਹੂੰ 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 ਹੂੰ। ਬਾਹਰ ਜਾ ਕੇ ਵਸ ਗਿਆ, ਦਾਣਾ ਨਹੀਂ ਮਿਲਿਆ ਇੱਥੇ।
ਉਹਨਾਂ ਨੂੰ ਦਾਣਾ ਨਹੀਂ ਮਿਲਿਆ ਉਰੇ। ਕਿਉਂ? ਆਪਦਾ ਖੇਤੀ ਆ ਜਿਹੜੀ, ਆਪਦੀ ਖੇਤੀ ਮਾਰ ਲਈ ਨਾ।
ਹਾਂ ਹਾਂ, ਖਤਮ ਕਰ ਲਿਆ।
ਹੁਣ ਜਿਵੇਂ ਉਹ ਪੰਛੀ ਵੀ ਐਂ ਗਏ ਨੇ, ਪੰਛੀਆਂ ਦੇ ਰੁੱਖ ਗਏ, ਉਹਨਾਂ ਦਾ ਦਾਣਾ ਪਾਣੀ ਉਰੋਂ ਮੁੱਕਿਆ ਤਾਂ ਹੋ ਗਿਆ।
ਪੰਛੀ ਵੀ ਐਵੇਂ ਗਏ, ਦਾਣਾ ਪਾਣੀ ਗਿਆ। ਹਾਂ ਹਾਂ।
ਹੁਣ ਮੈਨੂੰ ਐਵੇਂ ਜੇ ਲੱਗਦਾ ਹੁੰਦਾ ਵੀ ਜੇ ਆਪਾਂ ਪਹਿਲਾਂ ਆਪਦੇ ਪੰਛੀ ਤਾਂ ਲਈਏ, ਕੀ ਪਤਾ ਜਵਾਕ ਵੀ ਆਪਣੇ ਬਾਅਦ ਚੋਂ ਪਿੱਛੇ ਆ ਜਾ।
ਜਵਾਕ ਵੀ ਵਾਪਸ ਮੁੜ ਆਉਣ।
ਹਾਂ, ਬਾਅਦ ਚੋਂ ਪਿੱਛੇ ਉਹ ਵੀ ਆ ਜਾਣ।
ਬਹੁਤ ਵੱਡੀ ਗੱਲ ਹੈ ਬਾਈ ਦੀ।
ਹਾਂ
ਬਾਈ ਕਹਿੰਦਾ ਆਪਾਂ ਆਪਣੇ ਪੰਛੀ ਮੋੜ ਕੇ ਲੈ ਕੇ ਆਈਏ, ਕੀ ਪਤਾ ਆਪਣੇ ਬੱਚੇ ਬਾਹਰੋਂ ਵਾਪਸ ਇੱਥੇ ਆ ਜਾਣ। ਜਿਵੇਂ ਸਾਡੇ ਪੰਛੀ ਇੱਥੋਂ ਗਾਇਬ ਹੋਏ ਨੇ, ਸਾਡੀ ਨੌਜਵਾਨੀ ਵੀ ਗਾਇਬ ਹੁੰਦੀ ਆ ਰਹੀ ਹੈ।
ਹਾਂਜੀ ਹਾਂ, ਬਹੁਤ ਜ਼ਿਆਦੇ। ਤੇ ਉਰੇ ਤਾਂ ਲਾ ਲਓ ਵੀ ਜਦੋਂ ਦੇਖਦੇ ਆ ਵੀ ਜੇ ਹਨਾ ਵੀ ਨਮੋਸ਼ੀ ਬਹੁਤ ਆ ਉਰੇ ਪੰਜਾਬ ਨੂੰ ਲੈ ਕੇ, ਵੀ ਉਰੇ ਕਰਨਾ ਕੀ ਆ, ਕਰ ਕੀ ਲਓਗੇ।
ਕਰਦੇ ਨਹੀਂ ਨੌਜਵਾਨ। ਜਿਵੇਂ ਤੁਸੀਂ ਬੜੇ ਉਦਮ ਕਰ ਰਹੇ ਹੋ, ਜੇ ਤੁਹਾਡੇ ਵਾਂਗੂ ਸਾਰੇ ਜਿਹੜੇ ਨੌਜਵਾਨ ਨੇ ਉਹ ਉਪਰਾਲਾ ਕਰਨ, ਕਿੱਲਾ ਕਿੱਲਾ ਦੋ ਦੋ ਕਿੱਲੇ ਕਰਕੇ ਨਾ ਇਦਾਂ ਚੀਜ਼ ਕਰਨ, ਤੇ ਨਾਲੇ ਹਰਿਆਵਲ ਵਧੂਗੀ ਹਨਾ, ਰਕਬਾ ਮੰਨ ਲਓ ਬੂਟਿਆਂ ਥੱਲੇ ਜ਼ਿਆਦਾ ਆਊਗਾ, ਜੰਗਲ ਜੰਗਲ ਥੱਲੇ ਜ਼ਿਆਦਾ ਆਊਗਾ, ਤੇ ਨਾਲੇ ਆਪਾਂ ਜਿਹੜੀ ਰਵਾਇਤੀ ਖੇਤੀ ਹੈ ਉਹਦੇ ਵੱਲ ਨੂੰ ਜਾਵਾਂਗੇ ਆਪਾਂ।
ਤੇ ਹਾਂ। ਹੂੰ। ਹਾਂ ਹਾਂ ਹਾਂ। ਅੱਛਾ। ਹਾਂ ਹਾਂ।
ਹਾਂ।
ਇਹ ਇੰਨਾ ਹੀ ਫਰਕ ਵੀਰੇ ਮੈਨੂੰ ਤਾਂ ਲੱਗਿਆ, ਜਿਵੇਂ ਆਹ 2 ਕਿੱਲੇ ਬਾਗ ਦੇ ਲਾਏ ਨੇ ਆਪਾਂ ਤਾਂ, ਉਹ ਮੇਰਾ ਪਰਿਵਾਰ ਉਹ ਖੜਿਆ ਦੇਖੋ, ਆਏ ਨੇ ਘੁੰਮਣਾ ਹਨਾ ਬੂਟਿਆਂ ਦੇ ਆਲੇ ਦੁਆਲੇ।
ਹੂੰ। ਤੁਸੀਂ ਦੇਖ ਲਓ ਸਾਹਮਣੇ ਵੀ ਵੀਰ ਨੂੰ ਕਹੂੰਗਾ ਦਿਖਾ ਦਿਓ। ਇਹ ਵੀਰ ਆਸਟ੍ਰੇਲੀਆ ਤੋਂ ਪੀਆਰ ਹੈ ਗੁਰਪ੍ਰੀਤ ਬਾਈ, ਇਹ ਸੱਤੀ ਸਾਡਾ ਬਾਈ ਹੈ, ਇਹਦੇ ਦੋਸਤ ਨੇ ਇਹ, ਤੇ ਪਰਿਵਾਰ ਇੱਥੇ ਪਹੁੰਚਿਆ ਹੋਇਆ ਆਸਟ੍ਰੇਲੀਆ ਤੋਂ। ਤੇ ਇਹ ਨਾਲ ਲੱਗਦੇ ਬਾਈ ਨੂੰ ਕਹੂੰਗਾ ਦਿਖਾ ਦਿਓ ਸਾਈਡ ਤੇ। ਇਹ ਅਗਲੇ ਜਿਹੜੇ 4 ਕਿੱਲੇ ਨੇ, ਇਹ 4 ਕਿੱਲਿਆਂ ਦੇ ਵਿੱਚ ਬਾਈ ਸਾਈਡਾਂ ਤੇ ਵੀ ਰਵਾਇਤੀ ਦਰਖਤ ਲਾਊਗਾ, ਜਾਮਣ ਵਗੈਰਾ, ਹੋਰ ਅਮਰੂਦ, ਅੰਬ, ਜਿਹੜੇ ਜੋ ਵੀ ਪੇਡੇ, ਉਹ ਬਾਈ ਨੇ ਸ਼ੁਰੂਆਤ ਕਰਤੀ ਹੈ।
ਆਪਾਂ ਹਾਂਜੀ ਹਾਂ।
ਤੁਹਾਨੂੰ ਅਸੀਂ ਵਿੱਚ ਵੀਡੀਓ ਵੀ ਤੇ ਵਿੱਚ ਕਲਿੱਪ ਦਿਖਾ ਰਹੇ ਹਾਂ, ਤੇ ਜਿਹਦੇ ਵਿੱਚ ਪਰਿਵਾਰ ਸਾਰਾ ਰਲ ਕੇ ਬੂਟਾ ਲਾਉਣ ਦੀ ਸ਼ੁਰੂਆਤ ਕਰ ਰਹੇ ਨੇ।
ਤਾਂ ਇਹ 'ਚ ਆਪਾਂ ਫਲ ਵਾਲੇ ਵੀ ਲਾਵਾਂਗੇ ਵੀਰੇ, ਰਵਾਇਤੀ ਜਿਹੜੇ ਆਪਣੇ ਹੋ ਗਏ ਹਨਾ, ਜਿਵੇਂ ਜਾਮਣ, ਅਮਰੂਦ ਜਿਹੜੇ ਤੁਸੀਂ ਕਹਿ ਤੇ, ਆਪਾਂ ਦੂਜੀਆਂ ਵੀ ਲਾਵਾਂਗੇ, ਜਿਵੇਂ ਟਾਹਲੀ ਹੋ ਗਈ, ਹਾਂ, ਬਹੇੜਾ ਹੋ ਗਿਆ, ਵੀ ਸਾਰੇ ਹੀ ਰੁੱਖ ਜਿਹੜੇ ਆਪਣੇ ਪ੍ਰੋਪਰ।
ਜਿਹੜੇ ਲਾਉਂਗੇ ਉਹ ਚ। ਅੱਛਾ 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 ਅੱਛਾ। ਵੀ ਇਕੱਲੇ ਫਲ ਵਾਲੇ ਰੁੱਖ ਨਹੀਂ, ਮੰਨ ਲਓ ਨਾਲ ਜਿਹੜੇ ਟਾਹਲੀ ਹੋ ਗਈ ਜਾਂ ਹੋਰ ਜਿਹੜੇ ਆਪਣੇ ਸੀਗੇ ਤੂਤ ਵਗੈਰਾ, ਕਿੱਕਰ।
ਜੰਡ ਕਲੀਰ। ਹਾਂ ਹਾਂ। ਇਹਦਾ ਇਹਦਾ ਕਾਰਨ ਇੱਕ ਤਾਂ ਇਹ ਆ ਬਈ, ਜਿਹੜਾ ਪੰਛੀ ਹੁੰਦੇ ਨੇ ਨਾ, ਉਹ ਬੜੇ ਸਿਆਣੇ ਹੁੰਦੇ ਨੇ। ਉਹ ਜਿਹੜੇ ਫਲ ਵਾਲੇ ਬੂਟੇ ਤੇ ਨਹੀਂ ਆਲਣਾ ਬਣਾਉਂਦੇ, ਉਹ ਦੂਜੇ ਜਿਹੜੇ ਲਾ ਲਓ ਆਪਾਂ ਨੂੰ ਫਲ ਨਹੀਂ ਦਿੰਦੇ, ਉਹਨਾਂ ਉੱਤੇ ਆਲਣਾ ਬਣਾਉਂਦੇ ਨੇ।
ਹੂੰ।
ਉਹ ਕਿਉਂ? ਵੀ ਜਾਨਵਰ ਜਿਹੜੇ ਦੂਜੇ ਹੁੰਦੇ ਨੇ, ਬਾਂਦਰ ਹੋ ਗਿਆ ਜਾਂ ਹੋਰ ਜਾਨਵਰ, ਉਹ ਫਲ ਦੇ ਕਾਰਨ ਉਹ ਕਈ ਵਾਰ ਚੜ੍ਹਦੇ ਨੇ ਉੱਤੇ, ਤਾਂ ਉਹਨਾਂ ਨੂੰ ਨੁਕਸਾਨ ਕਰਦੇ ਨੇ।
ਹਾਂ। ਹੂੰ ਹੂੰ
ਤਾਂ ਕਰਕੇ ਆਪਾਂ ਨੂੰ ਵੀ ਜਿਹੜੇ ਬਿਨਾਂ ਫਲ ਵਾਲੇ ਬੂਟੇ ਨੇ ਉਹ ਲਾਉਣੇ ਤਾਂ ਜ਼ਰੂਰੀ ਨੇ, ਵੀ ਪੰਛੀ ਅਸਲ 'ਚ ਆਲਣਾ, ਹਾਂ, ਆਲਣਾ ਹੀ ਉਹਨਾਂ ਤੇ ਬਣਾਉਣਾ ਉਹਨਾਂ ਨੇ ਜ਼ਿਆਦੇ।
ਹੂੰ। ਪੰਛੀ ਆਉਣ ਉਤੇ, ਉਹਤੇ ਪੰਛੀ ਆ। ਤੇ ਇੱਕ ਮਾੜਾ ਮੈਨੂੰ ਇਹ ਦੱਸਿਓ ਵੀ ਇਹ ਝੋਪੜੀ ਦਾ ਕਨਸੈਪਟ ਕਿਵੇਂ ਕਿਵੇਂ ਦਿਮਾਗ 'ਚ ਆਇਆ?
ਇਹ ਝੋਪੜੀ ਦਾ ਤਾਂ ਕਨਸੈਪਟ ਉਰੇ ਮਿੱਤਰ ਆ ਮੇਰਾ ਯਮਲਾ, ਉਹ ਫਿਰਦਾ, ਉਹਨੇ ਹੀ ਕਰਿਆ ਇਹਦਾ ਤਾਂ।
ਅੱਛਾ, ਸੋਹਣੀ ਲੱਗਦੀ ਹੈ।
ਤੇ ਇਹ ਅਸਲ 'ਚ ਐਵੇਂ ਸੀ ਵੀ ਹਜੇ ਰੁੱਖ ਛੋਟੇ ਨੇ ਹਨਾ, ਤਾਂ ਕਰਕੇ ਵੀ ਹੁਣ ਕੰਮ ਵੀ ਕਰੀਦਾ, ਗਰਮੀ ਆ ਤਾਂ ਜਦੋਂ ਲੇਬਰ ਆਉਂਦੀ ਆ, ਹਾਂ ਬੈਠਣ ਵਾਸਤੇ ਵੀ ਚੱਲ ਬਣਾਉਣ ਲਈ।
ਹੂੰ ਬੈਠਣ ਬੁੱਠਣ ਵਾਸਤੇ ਬੜਾ ਬੜਾ ਵਧੀਆ ਹੈ, ਸ਼ਾਮ ਨੂੰ ਬੈਠਣ ਵਾਸਤੇ
ਹਾਂ
ਹਾਂ, ਜਿਵੇਂ ਮਰਜ਼ੀ ਹੈ।
ਬੜੀ ਵਧੀਆ।
ਹਾਂ, ਉਹ ਸ਼ਾਮ ਵਾਲਾ ਕੰਮ ਆਉਂਦਾ ਬਈ ਆਪਣਾ, ਉਹ ਬੈਠੀ ਦੀ ਆ ਮਹਿਫਿਲ ਲਾਈ ਆਪਾਂ, ਉਧਰੋਂ ਵੀ ਉਹ ਕਰਤਾ ਕੰਮ ਖਤਮ।
ਤੇ ਬਿਲਕੁਲ ਬਿਲਕੁਲ।
ਹਾਂ ਹਾਂ।
ਤੇ ਬਾਈ ਸਾਡੇ ਨਾਲ ਸੱਤੀ ਵੀ ਹੈ, ਬਾਈ ਨਾਲ ਮੇਰੀ ਗੱਲਬਾਤ ਹੁੰਦੀ ਰਹਿੰਦੀ ਆ। ਬਾਈ ਗੁਰਾਂ ਨੇ ਇੱਕ ਵੀਰੇ ਤੁਸੀਂ ਦੱਸ ਰਹੇ ਸੀਗੇ, ਬਾਕੀ ਕਿਸੇ ਦਿਨ ਵੀਡੀਓ ਬਣਾਉਂਦੇ ਆਪਾਂ, ਉਹ ਸ਼ਾਰਟ 'ਚ ਦੱਸਿਓ, ਮਤਲਬ ਕਿਵੇਂ ਤੁਸੀਂ ਜਿਹੜੇ ਕਿੰਨੇ ਕੁ ਬੰਦੇ ਰੱਖੇ ਹੋਏ ਨੇ ਕੰਮ ਤੇ, ਤੁਸੀਂ ਕੀ ਕੀ ਜਿਹੜਾ ਕਰ ਰਹੇ ਹੋ ਤੁਸੀਂ ਉੱਥੇ?
ਉਹ ਸ਼ੁਰੂਆਤ ਛੋਟੇ ਬ੍ਰਦਰ ਨੇ ਕਰੀ ਸੀ, ਵਿੱਚ ਹੈਪੀ ਆ ਗਿਆ।
ਹੈਪੀ, ਠੀਕ ਹੈ,
ਇਹ ਚੱਲਦੇ ਗਏ ਨਾਲ, ਮੈਂ ਵੀ ਚੱਲੀ ਗਿਆ ਨਾ ਤਕਰੀਬਨ ਨਾਲ।
ਠੀਕ ਹੈ।
ਇਹਨਾਂ ਨੇ ਮਤਲਬ ਪੇਡੇ ਲਾਉਂਦੇ ਲਾਉਂਦੇ ਤੋਂ ਬਾਅਦ ਫਾਊਂਡੇਸ਼ਨ ਆਈ ਸਾਡੇ ਲਵੇ, round glass foundation, round glass foundation, foundation.
ਅੱਛਾ, ਕਿਹੜੀ? Round glass foundation, ਠੀਕ ਹੈ,
ਉਹ ਕਲੱਬ ਦੇ ਜ਼ਰੀਏ ਉਹਨਾਂ ਨਾਲ ਸੰਪਰਕ 'ਚ ਆਏ ਅਸੀਂ।
ਠੀਕ ਹੈ।
ਆਉਂਦੇ ਆਉਂਦੇ ਉਹਦੇ 'ਚ ਸਾਨੂੰ ਲੱਗਿਆ ਵੀ ਹਾਂ, ਉਹ ਕਹਿੰਦੇ ਵੀ ਤੁਸੀਂ ਨਰਸਰੀ ਖੋਲ੍ਹੋ। ਅਸੀਂ ਪਹਿਲਾਂ ਨਰਸਰੀ 1 ਏਕੜ 'ਚ ਖੋਲ੍ਹੀ, ਉਹਦੇ ਵਿੱਚ 12 ਮੁਲਾਜ਼ਮ ਰੱਖੇ ਪਹਿਲਾਂ ਅਸੀਂ, ਲਾ ਲਓ ਜਿਹੜੇ ਬੇਰੋਜ਼ਗਾਰ, ਰੋਜ਼ਗਾਰ ਵੀ ਦਿੱਤਾ ਉਹਨਾਂ ਨੂੰ।
ਅੱਛਾ ਅੱਛਾ, ਠੀਕ ਹੈ। ਰੁਜ਼ਗਾਰ ਵੀ ਮਿਲਿਆ, ਠੀਕ ਹੈ।
ਹੂੰ
ਉਹਦੇ ਵਿੱਚ ਰੱਖੇ ਵੀ ਉਹ ਗਏ ਜਿਹੜੇ ਮਤਲਬ ਹੈਂਡੀਕੈਪਟ ਤੇ, ਜਾਂ ਜਿਸ ਤਰ੍ਹਾਂ ਕੋਈ ਲੇਡੀਜ਼ ਰੱਖੀਆਂ ਨੇ ਵਿਧਵਾ, ਜਿਨ੍ਹਾਂ ਦੇ ਸਿਰ 'ਤੇ ਕੋਈ ਮਤਲਬ ਕੰਮ, ਹਾਂ।
ਥੋੜਾ ਨੇੜੇ ਨੂੰ, ਹਾਂਜੀ, ਠੀਕ ਹੈ, ਠੀਕ ਹੈ। ਨਾਲੇ ਉਹਨਾਂ ਨੂੰ ਕੰਮ ਰੁਜ਼ਗਾਰ ਮਿਲ ਗਿਆ,
ਹੂੰ।
ਨਾਲੇ ਦੂਜਾ ਉਹਨਾਂ ਦਾ ਮਤਲਬ ਜਿਹੜਾ ਮਾਈਂਡ ਸੀ ਉਹ ਸਹੀ ਹੋ ਗਿਆ।
ਠੀਕ ਹੈ।
ਹਾਂ
ਹਾਂ, ਤੁਹਾਡੇ ਕੋਲ ਹੁਣ ਇਸ ਟਾਈਮ ਕਿੰਨੇ ਮੁਲਾਜ਼ਮ ਨੇ?
ਘਰੇ ਬੈਠੇ ਬੈਠੇ ਉਹਨਾਂ ਦਾ ਮਾਈਂਡ ਉਹ। ਇਸ ਟਾਈਮ 40 ਮੁਲਾਜ਼ਮ ਨੇ ਜੀ।
ਅੱਛਾ, 40 ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਤੁਸੀਂ,
ਹਾਂ।
ਰੋਜ਼ਗਾਰ ਦਿੱਤਾ ਜੀ।
ਤੁਹਾਡੇ ਕਲੱਬ ਨੇ ਕਹਿ ਲਓ।
ਹਾਂਜੀ ਹਾਂਜੀ, ਕਲੱਬ ਨੇ ਜੀ। ਹਾਂ,
ਠੀਕ ਹੈ, ਠੀਕ ਹੈ,
ਇਹ ਰਾਉਂਡ ਗਲਾਸ ਫਾਊਂਡੇਸ਼ਨ ਇੱਕ ਵੱਡੀ ਪੱਧਰ ਤੇ ਫਾਊਂਡੇਸ਼ਨ ਆ ਵੀਰੇ।
ਠੀਕ ਹੈ।
ਇਹ ਝਿਰੀਆਂ ਲਾਉਂਦੇ ਨੇ। ਜੇ ਝਿਰੀ ਹੁੰਦੀ ਆ ਵੀ ਜੰਗਲ ਦਾ ਇੱਕ ਛੋਟਾ ਰੂਪ, ਛੋਟੀ ਜਿਹੀ ਥਾਂ ਤੇ।
ਚਿੜੀਆਂ ਮਤਲਬ? ਅੱਛਾ, ਚਿੜੀਆਂ, ਠੀਕ ਹੈ।
ਹਾਂ ਹਾਂ, ਝਿੜੀਆਂ ਕਹਿ ਦਿੰਦੇ ਨੇ ਮੇਰੇ ਖਿਆਲ 'ਚ
ਹੂੰ ਹੂੰ ਹੂੰ।
ਚਾਹੇ ਇੱਕ ਏਕੜ ਚਲਵਾ ਲਓ, ਚਾਹੇ ਦੋ ਚਲਵਾ ਲਓ, ਇਸ ਤਰ੍ਹਾਂ ਜੰਗਲ ਲਾਉਂਦੇ ਨੇ ਉਹ।
ਇਹ। ਹਾਂ, ਇਹਦੇ ਵਿੱਚ ਅੰਮਣ ਮੱਤੇ ਆਪਣੇ ਜਿਹੜੇ ਆਹੀ ਵਿਰਾਸਤੀ ਰੁੱਖ ਨੇ, ਇਹ ਲਾਉਂਦੇ ਨੇ ਇਹ।
ਅੱਛਾ,
ਹਾਂ, ਤੇ ਲਾ ਲਓ ਵੀ ਪਿੰਡ 'ਚ ਜਿੱਥੇ ਵੀ ਇਹਨਾਂ ਨੂੰ ਥਾਂ ਮਿਲਦੀ ਆ ਉੱਥੇ ਇਹਨਾਂ ਨੇ ਜਦੋਂ ਸਾਡੀ ਲਾ ਲਓ ਵੀ ਸੁੱਖੀ ਦਾ, ਗੋਲਡੀ ਦਾ, ਸੱਤੀ ਹੋਰਾਂ ਦਾ ਕੰਮ ਦੇਖਿਆ ਇਹਨਾਂ ਨੇ ਵੀ ਇੰਨਾ ਵੀ ਉੱਦਮ ਨਾਲ ਕੰਮ ਕਰਦੇ ਨੇ ਇਹ, ਕਿਉਂਕਿ ਉਹ ਇੱਕ ਦੋ ਵਾਰੀ ਆਏ ਸਾਡੇ ਕੋਲ ਬੂਟੇ ਲਾਉਣ, ਉਹ ਅਸਲ 'ਚ ਟੋਏ ਟੂਏ ਆਪ ਪਟਾਉਂਦੇ ਹੁੰਦੇ ਤੇ ਉਹ ਅਸੀਂ ਨੇ ਟੋਏ ਟੂਏ ਪੱਟ ਪੁੱਟ ਕੇ ਦੇ ਤੇ ਉਹਨਾਂ ਨੂੰ ਆ ਕੇ ਵੀ ਉਹ ਨਾ, ਹਾਂ,
ਉੱਥੇ ਲਾਉਂਦੇ ਨੇ। ਹਾਂ ਹੂੰ ਹੂੰ ਹੂੰ। ਅੱਛਾ, ਥੋੜਾ ਹਿੰਮਤ ਕਰਤੀ ਨਾਲ।
ਹਾਂ,
ਹਿੰਮਤ ਵੀ ਸਾਰੀ ਸਾਡੀ ਹੁੰਦੀ ਸੀ। ਉਹ ਆ ਕੇ ਹੈਰਾਨ ਹੋਏ ਵੀ ਯਾਰ ਇਹ ਬੰਦੇ ਕਿਵੇਂ ਕਰੀ ਜਾਂਦੇ ਆ।
ਹੂੰ,
ਗਰਾਊਂਡ ਲੈਵਲ ਤੇ ਚੈੱਕ ਕਰਦੇ ਨੇ ਆ ਕਿ ਉਹ
ਹਾਂ,
ਹਾਂ, ਠੀਕ ਹੈ।
ਵੀ ਕੌਣ ਕੰਮ ਕਰ
ਅੱਗੇ ਦੀ
ਕੌਣ?
ਰਿਹਾ, ਕੌਣ ਰਿਹਾ।
ਅੱਗੇ ਪਿੰਡ 'ਚ ਅਸੀਂ ਕੰਮ ਵਧਾਤਾ ਉਹਨਾਂ ਦਾ।
ਹੂੰ,
ਤਾਂ ਉਹਨਾਂ ਨੇ ਫਿਰ ਆਪਣਾ ਗੋਲਡੀ ਤਾਂ ਸਾਡਾ ਵੀਰ ਬਾਹਰ ਵਗ ਗਿਆ ਹੁਣ ਉਹ ਕੈਨੇਡਾ,
ਕੈਨੇਡਾ ਜਾਓ ਛੋਟਾ,
ਠੀਕ ਹੈ,
ਤੇ ਹੁਣ ਸੁੱਖੀ ਉਰੇ ਆ, ਫਿਰ ਸੁੱਖੀ ਨੂੰ ਉਹਨਾਂ ਨੇ ਆਪਣੇ ਨਾਲ ਜੋੜ ਲਿਆ।
ਠੀਕ ਹੈ।
ਤੇ ਫਿਰ ਹੁਣ ਲਾ ਲਓ ਵਾਧਾ ਵਾਧਾ ਵੀ ਅੱਜ ਉਹ ਰਾਉਂਡ ਗਲਾਸ ਫਾਊਂਡੇਸ਼ਨ ਦੀ ਨਰਸਰੀ ਸਾਡੇ ਪਿੰਡ 'ਚ ਆ।
ਉਹ ਕਿੰਨੀ ਥਾਂ 'ਚ ਉਹ?
ਹਾਂ,
ਉਹ 4 ਏਕੜ ਚ ਹੈ ਜੀ
ਹੁਣ 4 ਏਕੜ ਦੇ ਵਿੱਚ ਤੇ 40 ਮੁਲਾਜ਼ਮ ਤੁਹਾਡੇ ਕੋਲ ਕੰਮ ਕਰ ਰਹੇ ਨੇ।
4 ਏਕੜ।
ਕੰਮ ਕਰਨੇ। ਹਾਂ,
ਬਹੁਤ ਵੱਡੀ ਗੱਲ ਹੈ ਦੋਸਤੋ, ਕਿਸੇ ਦਿਨ ਆਪਾਂ ਉਹ ਵੀ ਵੀਡੀਓ ਤੁਹਾਡੇ ਤੋਂ ਅੱਗੇ ਲੈ ਕੇ ਆਵਾਂਗੇ, ਬਾਈ ਸੱਤੀ ਉਹਨਾਂ ਕਰਕੇ ਗੱਲ, ਬਾਈ ਸੁੱਖੀ ਹੁਰੀ ਹੋਣਗੇ। ਤੇ ਗੱਲ ਇਹ ਆ ਵੀ ਸਭ ਤੋਂ ਵੱਡੀ ਗੱਲ ਹੈ, ਸਰਕਾਰਾਂ ਜਿੱਥੇ ਜਿੱਥੇ ਉਹਨਾਂ ਦਾ ਫਰਜ਼ ਬਣਦਾ ਇਦਾਂ ਦੇ ਉਪਰਾਲੇ ਕਰਨਾ, ਪਿੰਡ ਪੱਧਰੀ ਜਾਂ ਬਲਾਕ ਪੱਧਰੀ ਉਪਰਾਲੇ ਕਰਨਾ, ਪਰ ਨੌਜਵਾਨ ਇਕੱਠੇ ਹੋ ਕੇ ਫਾਊਂਡੇਸ਼ਨ ਦੇ ਰੂਪ ਦੇ ਵਿੱਚ ਜਿਹੜਾ ਕੰਮ ਕਰ ਰਹੇ ਨੇ, ਜਿੱਥੇ ਇੱਕ ਰੁਜ਼ਗਾਰ ਮਿਲ ਰਿਹਾ ਤੇ ਦੂਜੇ ਪਾਸੇ ਜਿਹੜੀ ਵਾਤਾਵਰਨ ਵਾਸਤੇ ਵੀ ਬਹੁਤ ਵੱਡੀ ਗੱਲ ਹੈ ਜੀ।
ਹਾਂਜੀ ਹਾਂ। ਇੱਕ ਮੈਂ ਖੈਰ ਵੀ ਸਰਕਾਰ ਦੀ ਜਦੋਂ ਗੱਲ ਆਈ, ਮੈਂ ਯੂਨੀਵਰਸਿਟੀ ਦੀ ਗੱਲ ਜ਼ਰੂਰ ਕਰੂੰਗਾ। ਅਸੀਂ ਵੀਰੇ ਬਾਗ ਲਾਇਆ 2 ਕਿੱਲਿਆਂ 'ਚ, ਕਿਤੇ ਨਾ ਕਿਤੇ ਸੋਚ ਇਹ ਰੱਖੀ ਵੀ ਅਸੀਂ ਆਰਗੈਨਿਕ ਕਰੀਏ ਜਾਂ ਨੈਚੁਰਲ ਕਰੀਏ, ਪਰ ਇਹਦੇ ਉੱਤੇ ਆਪਾਂ ਜੇ ਦੇਖੀਏ ਵੀ ਕੋਈ ਥਿਓਰੈਟੀਕਲ ਮਟੀਰੀਅਲ ਆਪਾਂ ਨੂੰ ਮਿਲੇ, ਜ਼ੀਰੋ ਮਟੀਰੀਅਲ ਦਿੰਦੇ ਨੇ ਉਹ, ਕੋਈ ਸਪੋਰਟ ਨਹੀਂ ਹੈਗੀ ਉਹਨਾਂ ਕਨੀਓ।
ਹੂੰ ਅੱਛਾ,
ਆਹ ਜਿਹੜੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਇਹਨਾਂ ਵੱਲੋਂ, ਹਾਂ, ਤੇ ਕਹਿੰਦੇ ਨੇ ਅਸੀਂ ਗੇੜਾ ਮਾਰਾਂਗੇ, ਕੋਈ ਗੇੜਾ ਨਹੀਂ ਮਾਰਦੇ।
ਸਰਕਾਰ ਵੱਲੋਂ ਅੱਗੇ ਅੱਗੇ ਕਹਾਂ ਸਰਕਾਰ ਹੀ ਹੋ ਗਈ, ਚਲੋ ਹਨਾ ਕਹ ਲਓ। ਹਾਂ,
ਆ ਮੈਂ ਪਿੱਛੇ ਜੇ ਇੱਕ ਮੁਲਾਜ਼ਮ ਨੂੰ ਉਹਨਾਂ ਨੇ ਆਇਆ, ਮੈਂ ਮੈਸੇਜ ਕਰਿਆ ਕਿਉਂਕਿ ਉਹਨਾਂ ਨੇ ਮੈਨੂੰ ਕਿਹਾ।
ਅੱਛਾ।
ਮੈਂ ਇੱਕ ਹੋਰ ਗੱਲ ਦੱਸਦਾ, ਮੈਂ ਜਦੋਂ ਉਹਨਾਂ ਨੂੰ ਮੈਂ ਪਿਛਲੀ ਵਾਰੀ ਬਾਈ 'ਚ ਗਿਆ ਮਿਲਣ, ਮੈਂ ਕਿਹਾ ਜੀ ਐਂ ਕਰਕੇ ਅਸੀਂ ਬਾਗ ਲਾਣਾ, ਤੇ ਉਹ ਮੈਨੂੰ ਕਹਿੰਦੀ ਤੈਨੂੰ ਕੀ ਲੋੜ ਪਈ ਆ, ਤੂੰ ਬਾਹਰ ਸੈੱਟ ਆ, ਤੂੰ ਬਾਹਰ ਰਹਿ।
ਹੂੰ
ਮੈਂ ਕਿਹਾ ਯਾਰ, ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਇਹਨਾਂ ਨੂੰ ਉਰੇ ਦੇ এনवायरमेंਟ ਦੀ ਨਹੀਂ ਚਿੰਤਾ ਹੈਗੀ, ਤੇ ਮੈਂ ਕਿਹਾ ਵੀ ਇਹ ਜਿਹੜਾ ਬੰਦਾ ਕਰ ਰਿਹਾ ਉਹਨੂੰ ਵੀ ਨਹੀਂ ਕਰਨ ਦਿੰਦੇ।
ਹੂੰ ਉਹਨੂੰ ਵੀ ਨਹੀਂ ਕਰਨ ਦੇ ਰਹੇ। ਹਾਂ
ਊਂ ਤਾਂ ਸਰਕਾਰ ਕਹਿੰਦੀ ਹੈ ਵੀ ਆਓ ਵੱਧ ਤੋਂ ਵੱਧ। ਤੇ ਫਿਰ ਮੈਂ ਤੇ ਮਨਪ੍ਰੀਤ ਅਸੀਂ ਚਲੋ ਕਰਿਆ ਅਸੀਂ ਹਨਾ ਜੋ ਵੀ ਕਰਿਆ, ਤੇ ਫਿਰ ਜੇ ਕੋਈ ਪ੍ਰੋਬਲਮ ਆਈ ਤਾਂ ਮੈਂ ਮਨਪ੍ਰੀਤ ਨੂੰ ਕਹਿਣਾ, ਮੈਂ ਕਿਹਾ ਇਹਨਾਂ ਦੀ ਖੇਤੀਬਾੜੀ ਦੀ ਬੁੱਕ ਆ ਜਿਹੜੀ ਬਾਗਬਾਨੀ ਦੀ, ਉਹਦੇ ਵਿੱਚ ਦੇਖ ਆਪਾਂ ਕੁਦਰਤੀ ਕੋਈ ਇਲਾਜ ਦੱਸਿਆ ਹੋਊਗਾ, ਕੋਈ ਇਲਾਜ ਨਹੀਂ ਹੈਗਾ ਕੁਦਰਤੀ ਤੌਰ ਤੇ।
ਹਾਂ, ਕਰ ਲਿਆ। ਹਾਂ, ਹੂੰ ਹੂੰ ਹੂੰ
ਜੇ ਕੋਈ ਪ੍ਰੋਬਲਮ ਆਉਂਦੀ ਆ, ਆਪਣੇ ਹੋਰ ਬਜ਼ੁਰਗ ਦੱਸ ਦੇਣਗੇ ਤੁਹਾਨੂੰ ਲੱਸੀ ਪਾ ਦਿਓ, ਕਲੀ ਪਾ ਦਿਓ, ਐ ਸੈਟਿੰਗ ਕਰ ਲਓ।
ਅੱਛਾ ਜੀ।
ਉਹਨਾਂ ਵੱਲੋਂ ਜ਼ੀਰੋ, ਸਿਰਫ ਤੇ ਸਿਰਫ ਪੈਸਟੀਸਾਈਡ ਦੱਸਦੇ ਨੇ ਉਹ, ਤੇ ਦੂਜੇ ਕੈਮੀਕਲ ਦੱਸਦੇ ਨੇ ਵੀ ਆਹ ਪਾਓ, ਇਹਨਾਂ ਬਿਨਾਂ ਤਾਂ ਗੁਜ਼ਾਰਾ ਨਹੀਂ ਹੈਗਾ।
ਅੱਛਾ, ਯੂਨੀਵਰਸਿਟੀ ਵੱਲੋਂ ਤੁਹਾਨੂੰ ਕੋਈ ਐਵੇਂ ਦਾ ਉਹ ਚੀਜ਼ ਨਹੀਂ ਮਿਲੀ ਜਿਹਦੇ ਨਾਲ ਵੀ ਇਹਨਾਂ ਨੂੰ ਕੋਈ ਰੋਗ ਲੱਗਦਾ ਜਾਂ ਹੋਰ ਆ ਵੀ ਉਹ ਤੁਹਾਨੂੰ ਹੱਲ ਦੱਸਣ?
ਹਾਂ ਹਾਂ, ਕੁਦਰਤੀ ਤੌਰ ਤੇ ਸਾਨੂੰ ਕੋਈ ਉਹ ਨਹੀਂ ਹੱਲ ਦੱਸਦੇ।
ਹੱਲ ਨਹੀਂ ਦੱਸਿਆ ਹੈਗਾ,
ਹਾਂ, ਤੇ ਇਹ ਇੱਕ ਬਹੁਤ ਵੱਡੀ ਲਾ ਲਓ ਵੀ ਚੁਣੌਤੀ ਸਾਨੂੰ ਵੀ ਫੇਸ ਕਰਨੀ ਪਈ ਇਹ ਪ੍ਰੋਸੈਸ ਦੇ ਵਿੱਚ।
ਫੇਸ ਕਰਨੀ ਪਈ।
ਪਰ ਚਲੋ ਹੁਣ ਲਾ ਲਓ ਵੀ ਠੇਡੇ ਠੁੱਡੇ ਖਾ ਕੇ ਹੁਣ ਤਕੜੇ ਹੋਏ ਆ, ਹੁਣ ਚੱਲੀ ਜਾਂਦੇ ਆ, ਹੁਣ ਅਸੀਂ ਪਰਵਾਹ ਨਹੀਂ ਕਰਦੇ ਹੈਗੇ, ਤੇ ਉਹਨਾਂ ਵੱਲੋਂ ਹੁਣ ਉਮੀਦ ਵੀ ਨਹੀਂ ਹੈਗੀ ਸਾਨੂੰ ਵੀ ਹਾਂ ਉਹ ਕੁਛ ਕਰਨਗੇ ਆਪਣਾ।
ਅੱਛਾ ਵੀਰੇ, ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਪਿੰਡ ਘੱਗੇ ਦੇ ਲੋਕਾਂ ਨੂੰ, ਇਲਾਕੇ ਦੇ, ਪੰਜਾਬ ਦੇ ਲੋਕਾਂ ਨੂੰ, ਜੋ ਆਪਣੇ ਹੁਣ ਇਸ ਟਾਈਮ ਵਾਤਾਵਰਨ ਦਾ ਮਾਹੌਲ ਹੈ ਇੱਥੇ ਨਾ ਖਰਾਬ ਹੋ ਚੁੱਕਿਆ, ਗੰਦਲਾ ਹੋ ਚੁੱਕਿਆ, ਬਿਮਾਰੀਆਂ ਵੱਧ ਰਹੀਆਂ ਨੇ, ਨੌਜਵਾਨ ਪੀੜ੍ਹੀ ਬਾਹਰ ਨੂੰ ਭੱਜ ਰਹੀ ਹੈ, ਤੁਹਾਡਾ ਕੀ ਸੁਨੇਹਾ?
ਹਾਂ ਹਾਂ, ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ
ਜਿਵੇਂ ਤੁਸੀਂ ਬਾਹਰੋਂ ਆਸਟ੍ਰੇਲੀਆ ਰਹਿੰਦੇ ਹੋਏ ਇੱਥੇ 2 ਕਿੱਲੇ ਪਹਿਲਾਂ ਤੁਸੀਂ ਆਪਦਾ ਇਹ ਜੰਗਲ ਟਾਈਪ ਜਿਹੜਾ ਮੰਨ ਲਓ ਲਾਇਆ, ਫਿਰ ਤੁਸੀਂ ਹੁਣ 4 ਕਿੱਲਿਆਂ 'ਚ ਕਰ ਰਹੇ ਹੋ, ਕੀ ਸੁਨੇਹਾ ਤੁਹਾਡਾ?
ਹਾਂਜੀ, ਹਾਂ ਹਾਂ ਹਾਂ। ਸੁਨੇਹਾ ਤਾਂ ਵੀਰੇ ਐਂ ਆ ਵੀ ਚਲੋ ਜਦੋਂ ਮੇਰਾ ਕਾਰਨ ਰਿਹਾ ਬਾਹਰ ਜਾਣ ਦਾ, ਉਹ ਅਸਲ 'ਚ ਇਨਵਾਇਰਮੈਂਟਲ ਡਿਗਰੇਡੇਸ਼ਨ ਦਾ ਮੇਨ ਮੈਨੂੰ ਮੁੱਦਾ ਲੱਗਦਾ ਹੁੰਦਾ ਸੀ ਵੀ ਆਪਣੀ ਜਿਹੜੀ ਵਾਤਾਵਰਨ ਦੀ ਬਹੁਤ ਜ਼ਿਆਦਾ ਜਖਣਾ ਜਖਣਾ ਵੱਢ ਰਹੇ ਨੇ ਲੋਕ, ਹਟਦੇ ਨਹੀਂ ਹੈਗੇ ਵੀ ਜਿਵੇਂ ਧੂੰ ਅੱਗਾਂ ਲੱਗਦੀਆਂ ਨੇ, ਪਾਣੀ ਦੀ ਇੰਨੀ ਬਰਬਾਦੀ ਆ, ਬਿਨਾਂ ਗੱਲ ਤੋਂ ਗੋਹੇ ਦੇ ਉੱਤੇ ਪਾਣੀ ਐ ਨਾਲੀਆਂ 'ਚ ਮਾਰੀ ਜਾਂਦੇ ਨੇ, ਸ਼ੁੱਧ ਪਾਣੀ ਪੀਣ ਵਾਲਾ।
ਹੂੰ ਵੀ ਉਰੇ ਵਧੀਆ ਨਹੀਂ ਕਿ ਵੀ ਬਾਹਰ ਵਧੀਆ ਹੋਊ। ਹੂੰ
ਤੇ ਵੀ ਮੈਨੂੰ ਐਵੇਂ ਲੱਗਦਾ ਵੀ ਉਹਨਾਂ ਤੋਂ ਮੈਨੂੰ ਨਾ ਫਿਰ ਖਿੱਚ ਚੜ੍ਹਨ ਲੱਗ ਗਈ ਚੀਜ਼ਾਂ ਤੋਂ। ਮੈਂ ਕਿਹਾ ਯਾਰ ਉਹ ਬੰਦਿਆਂ 'ਚ ਚੱਲੀਏ, ਉਹ ਫਾਈਟ ਔਰ ਫਲਾਈਟ ਵਾਲਾ ਕੰਮ ਆ ਜਾਂਦਾ ਵੀਰੇ ਇੱਕ, ਜਾਂ ਤਾਂ ਤੁਸੀਂ ਫਾਈਟ ਕਰੋ ਲੋਕਾਂ ਨਾਲ, ਜਾਂ ਕਹੋ ਵੀ ਉਰੋਂ ਭੱਜੋ, ਇਹਨਾਂ ਨੇ ਨਾ ਆਪਦੇ ਜੋਗਰਾ ਰਹਿਣ ਦੇਣਾ ਨਾ ਮੇਰੇ ਜੋਗਰਾ ਰਹਿਣ ਦੇਣਾ।
ਹੂੰ
ਤੇ ਚਲੋ ਫਿਰ ਫਲਾਈਟ ਆਪਾਂ ਕਰੀ, ਆਪਾਂ ਚੱਲ ਮੈਂ ਉੱਥੇ ਜਾ ਕੇ ਬਸ ਗਏ। ਪਰ ਫਿਰ ਇੱਕ ਮਨ ਨੂੰ ਉਹ ਹੋ ਗਿਆ, ਕਿਉਂਕਿ ਇੱਕ ਜੀਵਨ ਹੁੰਦਾ ਤੁਹਾਡੇ ਕੋਲ, ਇੱਕ ਜ਼ਿੰਦਗੀ ਆ, ਬੰਦਾ ਦੁਬਾਰੇ ਦੁਬਾਰੇ ਆਪਣਾ ਸੈਲਫ ਨੈਗੋਸ਼ੀਏਸ਼ਨ ਕਰਦਾ ਵੀ ਤੂੰ ਹੁਣ ਤੱਕ ਕੀ ਕਰਿਆ ਤੇ ਅੱਗੇ ਕੀ ਕਰਨਾ।
ਹੂੰ ਹੂੰ
ਤਾਂ ਇਹਦੇ ਵਿੱਚ ਮੈਨੂੰ ਲੱਗਿਆ ਵੀ ਮੈਂ ਡਰ ਕੇ ਭੱਜਿਆ, ਮੈਂ ਚੰਗੀ ਨਹੀਂ ਕਰੀ ਹੈਗੀ।
ਇੱਧਰ ਆ ਜਾਓ, ਹਾਂ।
ਤੇ ਤਾਂ ਕਰਕੇ ਫਿਰ ਮੈਂ ਮੁੜ ਕੇ ਆ ਕੇ ਵੀ ਹਾਂ ਅਸੀਂ ਕਰੀਏ ਕੁਛ ਨਾ ਕੁਛ, ਤਾਂ ਇਹ ਸਾਰਾ ਪ੍ਰੋਸੈਸ ਚਲਾਇਆ। ਤਾਂ ਮੈਨੂੰ ਐਂ ਲੱਗਦਾ ਮੇਰਾ ਸੁਨੇਹਾ ਹੋਰ ਜਿਹੜੀ ਆਵਾਮ ਆ ਆਪਣੀ, ਹੋਰ ਯੂਥ ਆ ਆਪਣਾ ਜਿਹੜਾ ਜਿਹੜਾ ਦੇਖ ਰਿਹਾ ਵੀ ਬਾਹਰ ਕੰਨੀ ਨੂੰ, ਵੀ ਆਹ ਉਰੇ ਵਾਲੀਆਂ ਸਮੱਸਿਆਵਾਂ ਤੁਸੀਂ ਛੱਡ ਕੇ ਜੇ ਬਾਹਰ ਭੱਜ ਭੱਜ ਕੇ ਤੁਸੀਂ ਸੌਖੇ ਹੋ ਜਾਓਗੇ ਤਾਂ ਹੋ ਨਹੀਂ ਪਾਓਗੇ।
ਹੂੰ ਹੂੰ
ਹੋ ਸਕਦਾ ਤੁਹਾਨੂੰ ਟੈਂਪਰੇਰੀ ਤੌਰ ਤੇ ਲੱਗੇ ਹੋਗੇ ਤੁਸੀਂ, ਹਾਂ, ਪਰ ਜ਼ਿਆਦਾ ਸਮਾਂ ਤੁਸੀਂ ਇਹ ਚੀਜ਼ ਨੂੰ ਫਿਰ ਉਹ ਕਰੋਗੇ ਵੀ ਮਿਸ ਕਰੋਗੇ, ਤੁਹਾਨੂੰ ਆਉਣਾ ਕਿਤੇ ਨਾ ਕਿਤੇ ਵਾਪਸ ਪੈਣਾ।
ਰਿਲੀਫ ਮਿਲ ਜੇ,
ਮੈਨੂੰ ਇਹ ਫੀਲ ਹੁੰਦਾ ਕਿਉਂਕਿ ਮੈਂ ਖੁਦ ਵੀ ਇਹ ਪ੍ਰੋਸੈਸ 'ਚ ਆ ਵੀ ਮੈਂ ਵਾਪਸ ਆਵਾਂ।
ਵਾਪਸ ਆਵਾਂ।
ਹਾਂ।
ਤੇ ਇੱਕ ਗੱਲ ਬਾਈ ਹੋਰ, ਤੁਸੀਂ ਉੱਥੋਂ ਦੇ ਉੱਥੇ ਰਹਿੰਦੇ ਹੋ ਬਾਹਰ ਹਨਾ, ਮੈਂ ਥੋੜੇ ਇੱਕ ਦੋ ਸਵਾਲ ਤੁਹਾਨੂੰ, ਚਲੋ ਵੀਡੀਓ ਲੰਮੀ ਹੋ ਜਾਣੀ ਆ।
ਹਾਂਜੀ, ਹਾਂ।
ਇਹ ਸਵਾਲ ਇਹ ਆ ਵੀ ਉੱਥੋਂ ਤੇ ਇੱਥੋਂ ਦੇ ਲੋਕਾਂ 'ਚ ਕਿਵੇਂ ਅੰਤਰ ਹੈ? ਉੱਥੋਂ ਦੇ ਆਪਦੇ ਨਿਯਮਾਂ ਨੂੰ ਸਮਝਦੇ ਨੇ, ਆਪਦੇ ਕੰਮਾਂ ਨੂੰ ਜ਼ਿੰਮੇਵਾਰ ਨੇ ਲੋਕ, ਇੱਥੋਂ ਦੇ ਜ਼ਿੰਮੇਵਾਰ ਨੇ ਕਿ ਉੱਥੋਂ ਦੇ ਲੋਕ ਜ਼ਿੰਮੇਵਾਰੀ ਨਿਭਾਉਂਦੇ ਨੇ ਆਪਣੀ ਕਿਸੇ ਪ੍ਰਤੀ ਕੰਮ ਦੀ?
ਹਾਂ। ਹਾਂਜੀ, ਹਾਂ। ਦੇਖੋ, ਜ਼ਿੰਮੇਵਾਰੀ ਦਾ ਅਹਿਸਾਸ ਤਾਂ ਉੱਥੇ ਵੀ ਹੈਗਾ ਜਿੰਨਾ ਕੁ ਲੋਕਾਂ ਨੂੰ, ਉਨਾ ਕੁ ਇੱਥੇ ਆ। ਲੋਕ ਉਹੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਤਾਂ ਆਪਦੇ ਕੰਮ ਨੂੰ ਕਿੱਤਾ ਸਮਝਦੇ ਨੇ ਵੀ ਆਹ ਹਨਾ, ਮਨੋਂ ਤਨੋਂ ਕਰਦੇ ਨੇ, ਤਨੋਂ ਕਰਦੇ ਨੇ ਸਾਰਾ।
ਨਹੀਂ, ਜਿਵੇਂ ਤੁਸੀਂ ਕਹਿ ਰਹੇ ਸੀ ਵੀ ਗੋਹੇ ਤੇ ਪਾਣੀ ਮਾਰਿਆ ਚੱਲਣ ਵਾਲੀ ਚ, ਮਤਲਬ ਐਵੇਂ ਪ੍ਰਤੀ ਉਹ ਲੋਕ ਤਾਂ ਮਤਲਬ ਇਦਾਂ ਦੇ ਨਹੀਂ ਹੋਣਗੇ।
ਹਾਂ। ਹਾਂ, ਇਹ ਚੀਜ਼ ਨੂੰ ਲੈ ਕੇ, ਐਨਵਾਇਰਮੈਂਟ ਨੂੰ ਲੈ ਕੇ ਉਹ ਥੋੜ੍ਹੀ ਕੌਂਸ਼ੀਅਸ ਨੇ ਆਪਣੇ ਵਾਲੇ ਲੋਕਾਂ ਨੂੰ।
ਠੀਕ ਹੈ।
ਆਪਣੇ ਵਾਲੇ ਲੋਕਾਂ ਨੂੰ ਤਾਂ ਹੁਣ ਕਲਾਈਮੇਟ ਚੇਂਜ ਲਾ ਲਓ ਜਾਂ ਕਾਰਬਨ ਐਮਿਸ਼ਨ, ਇਹੋ ਜਿਹੇ ਕਨਸੈਪਟ ਦਾ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਅਜੇ ਵੀ ਕੀ ਚੱਕਰ ਆ ਇਹ, ਵੀ ਅੱਗੇ ਆਪਾਂ ਨੂੰ ਇਹ ਕਿੱਡੀ ਕੁ ਸਮੱਸਿਆ ਆਉਣੀ ਆ।
ਕੀ ਚੀਜ਼ ਇੱਕ ਹੈ।
ਉੱਥੇ ਦੇ ਲੋਕ ਅਵੇਅਰ ਨੇ, ਉੱਥੇ ਲੋਕ ਕੁਐਸਚਨ ਕਰਦੇ ਨੇ ਵੀ ਤੁਸੀਂ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਨੇ ਕਲਾਈਮੇਟ ਚੇਂਜ ਦੇ ਮੁੱਦੇ ਨੂੰ ਲੈ ਕੇ, ਵੀ ਆਹ ਕੋਈ ਜੇ ਆਇਲ ਕੰਪਨੀ ਆ ਉੱਥੇ ਦੀ, ਉਹ ਇੰਨਾ ਵੀ ਆਪਣਾ ਪੋਲਿਊਸ਼ਨ ਛੱਡ ਰਹੀ ਹੈ ਐਨਵਾਇਰਮੈਂਟ 'ਚ, ਤਾਂ ਉਹਦੇ ਵਿਰੁੱਧ ਪ੍ਰੋਟੈਸਟ ਕੀਤਾ ਜਾਂਦਾ।
ਅਵੇਅਰ ਨੇ, ਠੀਕ ਹੈ।
ਉਰੇ ਕਰਦੇ ਨੇ, ਪ੍ਰੋਟੈਸਟ ਕਰਦੇ ਨੇ, ਲੋਕ ਸੜਕਾਂ 'ਤੇ ਪੈ ਜਾਂਦੇ ਨੇ, ਆਪਦੇ ਆਪ ਨੂੰ ਗੂੰਦ ਲਾ ਕੇ ਸੜਕਾਂ 'ਤੇ ਚੰਬੜ ਜਾਂਦੇ ਨੇ।
ਲੋਕ ਸਵਾਲ ਕਰਦੇ ਨੇ।
ਉਹ ਉਹਨਾਂ ਦਾ ਹੁੰਦਾ ਵੀ ਆਹ ਬੰਦ ਹੋਵੇ, ਪੋਲਿਊਸ਼ਨ ਬੰਦ ਹੋਵੇ।
ਠੀਕ ਹੈ।
ਤੇ ਉਵੇਂ ਉਹ ਕੌਂਸ਼ੀਅਸ ਬਹੁਤ ਨੇ, ਤੇ ਪਰ ਉੱਧਰ ਵੀ ਚੱਲੀ ਜਾਂਦੀ ਆ ਇਨਵਾਇਰਮੈਂਟਲ, ਹਾਂ, ਡੀਗ੍ਰੇਡੇਸ਼ਨ ਉੱਧਰ ਵੀ ਹੈਗੀ।
ਬਾਕੀ ਆਲ ਓਵਰ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਮੇਰਾ ਮਨ ਬਣ ਜਾਂਦਾ ਵੀ ਵਾਪਸ ਆਵਾਂ, ਕਿਵੇਂ ਦੇਖਦੇ ਹੋ, ਮੰਨ ਲਓ ਵੀ ਇਹ ਹੋ ਸਕਦਾ ਵੀ ਉੱਥੋਂ ਆਪਣਾ ਯੂਥ ਵਾਪਸ ਆਉਣ ਵੱਲ ਨੂੰ ਜਾਵੇ?
ਹਾਂ। ਰੁਝਾਨ ਇਹ ਬਣ ਜਾਣਾ। ਦੇਖੋ, ਕੈਨੇਡਾ 'ਚ ਤਾਂ ਕਾਫੀ ਬਣ ਰਿਹਾ, ਤੇ ਉਹ ਹੋਰ ਵੀ ਮੁੱਦੇ ਨੇ।
ਠੀਕ ਹੈ।
ਉਹ ਚਲੋ ਹੁਣ ਤਾਂ ਰੁਜ਼ਗਾਰ ਦਾ ਵੀ ਇੱਕ ਮੁੱਦਾ ਬਣਿਆ ਹੋਇਆ ਉੱਥੇ, ਬਾਕੀ ਜੋ ਲਿਵਿੰਗ ਸਟਾਈਲ ਆ ਉੱਥੇ ਦਾ।
ਹੂੰ
ਹੁਣ ਜਿਹੜੀ ਕੈਨੇਡਾ ਦੇ ਲੋਕਾਂ ਤੋਂ ਸੇਧ ਜਦੋਂ ਮਿਲਣੀ ਆ ਵੀ ਉਹ ਜਦੋਂ ਉਹਨਾਂ ਨੇ ਜੋ ਫਲਸਫਾ ਕੱਢਣਾ ਕੈਨੇਡਾ ਵਾਲਿਆਂ ਨੇ, ਉਹ ਆਸਟ੍ਰੇਲੀਆ ਵਾਲਿਆਂ ਨੂੰ ਦਿਖ ਜਾਣਾ, ਕਿਉਂਕਿ ਕਿਤੇ ਨਾ ਕਿਤੇ ਚੀਜ਼ਾਂ ਸੇਮ ਹੀ ਨੇ।
ਹੂੰ
ਉਹ ਅੱਗੇ ਜੇ ਚੱਲ ਰਿਹਾ ਕੈਨੇਡਾ, ਕਿਉਂਕਿ ਆਪਣੀ ਪੰਜਾਬੀ ਕੌਮ ਉੱਥੇ ਬਹੁਤ ਹਾਂ, ਤੀਜੀ ਪੀੜ੍ਹੀ ਆ ਉਹਨਾਂ ਦੀ, ਇੱਧਰ ਅਜੇ ਪਹਿਲੀ ਚੱਲਦੀ ਆ।
ਜ਼ਿਆਦੇ ਹੋ ਗਈ। ਹੂੰ
ਉਹਨਾਂ ਨੇ ਹੁਣ ਜਦ ਦੇਖਣਾ ਵੀ ਤੀਜੀ ਪੀੜ੍ਹੀ ਕਿੰਨੀ ਕੁ ਔਖੀ ਆ, ਧੀਆਂ ਪੁੱਤਾਂ ਤੋਂ ਲੈ ਕੇ ਜਾਂ ਹੋਰ ਨਸ਼ਿਆਂ ਤੋਂ ਲੈ ਕੇ, ਫਿਰ ਉਹਨਾਂ ਨੇ ਕੁਛ ਨਾ ਕੁਛ ਤਾਂ ਸੋਚਣੀ ਆ ਵੀ ਜਾਣੇ ਤਾਂ ਇਹ ਵੀ ਉੱਧਰ ਨੂੰ ਹੀ ਨੇ, ਹਾਂ, ਵੀ ਇੱਧਰ ਠੀਕ ਆ ਫਿਰ।
ਮਤਲਬ ਵਾਪਸੀ ਹੋਣੀ ਹੈ।
ਹਾਂ।
ਠੀਕ ਹੈ, ਆਪਾਂ ਚਲੋ ਦੂਜੇ ਪਾਸੇ ਨੂੰ ਦੋ ਚਾਰ ਗੱਲਾਂ ਕੀਤੀਆਂ ਨੇ, ਉਧਰ ਨੂੰ ਚਲੇ ਗਏ ਸੀ। ਮੇਨ ਫੋਕਸ ਆਪਣਾ ਮੰਨ ਲਓ ਵੀ ਇਹ ਤੇ ਹੁਣ ਆਪਾਂ ਆਉਂਦੇ ਆ, ਤੇ ਹੁਣ ਇਸ ਤੋਂ ਬਾਅਦ ਜਿਹੜਾ ਬਾਕੀ ਰਕਬਾ ਹੈ ਉਹਦੇ 'ਚ ਆਪਣਾ ਉਹੀ ਤੁਸੀਂ ਕਣਕ ਤੇ ਜੀਰੀ ਵਾਲਾ ਕਨਸੈਪਟ ਹੀ ਚੱਲ ਰਿਹਾ ਫਿਲਹਾਲ?
ਹਾਂਜੀ ਹਾਂ, ਉਹ ਤੇ ਉਹੀ ਚੱਲ ਰਿਹਾ, ਉਹੀ ਚੱਲ ਰਿਹਾ ਉਹ ਆਪਾਂ।
ਫਿਲਹਾਲ ਉਹੀ ਚੱਲ ਰਿਹਾ। ਤੇ ਇਹ 5-6 ਕਿੱਲਿਆਂ ਦੇ ਵਿੱਚ 4 ਕਿੱਲੇ ਹੋਰ ਤੇ 2 ਕਿੱਲੇ, ਇਹਦੇ ਵਿੱਚ ਤੁਸੀਂ ਚੀਜ਼ਾਂ ਨੂੰ ਬਦਲ ਰਹੇ ਹੋ?
ਹਾਂ, ਬਦਲ ਰਹੇ ਹਾਂ, ਹਾਂਜੀ ਹਾਂ। ਇਹ ਹੌਲੀ ਹੌਲੀ ਵੀ ਲਾ ਲਓ ਵੀ ਸਲੋ ਪ੍ਰੋਸੈਸ ਆ, ਤੇ ਇਹਦੇ ਵਿੱਚ ਕੋਈ ਖਾਸ ਕਾਹਲੀ ਨਹੀਂ ਅਸੀਂ ਕਰ ਸਕਦੇ।
ਬਦਲ ਰਹੇ ਹੋ। ਠੀਕ ਹੈ। ਤੇ
ਇਹਦੇ ਉੱਤੇ ਵੀ ਲਾ ਲਓ ਵੀ ਬਹੁਤ ਕ੍ਰਿਟੀਸਿਜ਼ਮ ਸਾਨੂੰ ਫੇਸ ਕਰਨਾ ਪੈਂਦਾ।
ਫਿਰ ਕਰਨਾ ਪੈਂਦਾ।
ਹਾਂ, ਜਿਵੇਂ 2 ਕਿੱਲਿਆਂ ਤੋਂ ਬਾਅਦ ਹੁਣ 4 ਕਿੱਲੇ, ਤਾਂ ਕਾਫੀ ਮੈਨੂੰ ਸੁਣਨਾ ਪਿਆ, ਪਰ ਫਿਰ ਵੀ ਚਲੋ ਠੀਕ ਆ, ਚੱਲੂਗਾ।
ਤੁਸੀਂ ਵਾਪਸ ਜਾ ਰਹੇ ਹੋ?
ਹਾਂਜੀ ਹਾਂ, ਕੱਲ੍ਹ ਨੂੰ ਜਾਣਾ ਜੀ।
ਕਿੱਥੇ ਜਾਣਾ ਹੈ? ਕੱਲ੍ਹ ਨੂੰ ਵਾਪਸ ਜਾਣਾ।
ਹਾਂਜੀ ਹਾਂ, ਕੱਲ੍ਹ ਨੂੰ ਵਾਪਸੀ ਹੈ।
ਠੀਕ ਹੈ, ਬਾਈ ਗੁਰਪ੍ਰੀਤ ਨਾਲ ਗੱਲਬਾਤ ਹੋਈ ਹੈ, ਬਾਈ ਹੋਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ। ਇਹ ਜਿਹੜੀ ਬਾਈ ਨੇ ਗੱਲ ਕਹੀ ਹੈ ਵੀ ਸਾਨੂੰ ਬਹੁਤ ਕੁਝ ਸੁਣਨਾ ਪੈਂਦਾ, ਮੈਂ ਥੋੜ੍ਹੀ ਜਿਹੀ ਇੱਥੇ ਗੱਲ ਜ਼ਰੂਰ ਕਹੂੰਗਾ ਵੀ ਮੈਂ ਵੀ ਪਿਛਲੇ 12 ਸਾਲ ਤੋਂ ਖੇਤੀ ਕਰਦਾ, ਪਰ ਜਦੋਂ ਮੈਂ ਖੇਤੀ ਸ਼ੁਰੂ ਕੀਤੀ ਤਾਂ ਵੀ ਬਹੁਤ ਸਾਰਿਆਂ ਨੇ ਬਹੁਤ ਸਾਰੀਆਂ ਗੱਲਾਂ ਬੋਲੀਆਂ, ਇਹ ਨਹੀਂ ਹੋ ਸਕਦੀ, ਕਿਵੇਂ ਕਰ ਲਓਗੇ, ਇਹ ਨਹੀਂ ਕੀਤੀ ਜਾ ਸਕਦੀ, ਇਹ ਬਿਨਾਂ ਰੇਹ ਤੋਂ ਹੁੰਦੀ ਓ ਨਹੀਂ। ਪਰ ਜਦੋਂ ਸਾਡੇ ਬਜ਼ੁਰਗ ਕਰਦੇ ਸੀ ਉਦੋਂ ਵੀ ਤਾਂ ਹੁੰਦੀ ਸੀ, ਹੁੰਦੀ ਸੀ।
ਹੁੰਦੀ ਸੀ।
ਪਰ ਬਹੁਤ ਵਧੀਆ, ਸਾਡੇ ਚੈਨਲ ਵੱਲੋਂ ਵੀ ਬਾਈ ਨੂੰ ਦੁਆਵਾਂ ਨੇ ਬਹੁਤ ਸਾਰੀਆਂ, ਤੇ ਇਹ ਤੁਸੀਂ ਤਰੱਕੀ ਕਰੋ ਤੇ ਤੁਸੀਂ ਲੋਕਾਂ ਲਈ ਸੇਧ ਬਣੋ, ਇੱਕ ਤੁਸੀਂ ਮਾਡਲ ਬਣੋ ਵੀ ਹਾਂ ਭਾਈ ਗੁਰਪ੍ਰੀਤ ਨੇ ਕੀਤਾ ਸੀ ਤੇ ਅਸੀਂ ਵੀ ਕਰੀਏ, ਹਨਾ।
ਧੰਨਵਾਦ। ਹਾਂਜੀ, ਕਰ ਸਕਦੇ ਹਾਂ।
ਬਹੁਤ ਵੱਡੀ ਗੱਲ ਹੈ। ਸੱਤੀ ਹੋਰਾਂ, ਬਾਈ ਸੁੱਖੀ ਹੋਰਾਂ ਦਾ ਸਹਿਯੋਗ ਆ ਨਾਲ ਗੱਲਬਾਤ। ਤੇ ਤੁਹਾਨੂੰ ਗੱਲਬਾਤ ਕਿਵੇਂ ਦੀ ਲੱਗੀ, ਤੁਹਾਨੂੰ ਇਹ ਬਾਈ ਦਾ ਕੰਮ ਕਿਵੇਂ ਦਾ ਲੱਗਿਆ, ਤੁਸੀਂ ਆਪਣੇ ਕਮੈਂਟਾਂ ਰਾਹੀਂ ਆਪਣੀ ਗੱਲ ਸ਼ੇਅਰ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਹੋਰ ਲੋਕਾਂ ਤੱਕ ਪਹੁੰਚਾਇਓ। ਤੁਸੀਂ ਦੇਖ ਰਹੇ ਸੀ Alfaaz, ਮੈਂ ਵਿਕਰਮਜੀਤ ਸਿੰਘ ਬਾਜਵਾ ਘੱਗਾ, ਧੰਨਵਾਦ।